ਮਤਲਬ ਕਿ ਆਪਣੀ ਗਨ ਲੋਡ ਕਰਨ ਲੱਗਾ ਅਤੇ ਮੈਂ ਪੁਲ ਤੋਂ ਥੱਲੇ ਛਾਲ ਮਾਰਤੀ।
ਹੂੰ
ਕੋਈ ਤੀਹ ਫੁੱਟ ਦਾ, ਪੱਚੀ ਫੁੱਟ ਦਾ ਪੁਲ ਸੀਗਾ, ਥੱਲੇ ਛਾਲ ਮਾਰੀ। ਜਦੋਂ ਮੇਰੇ ਥੱਲੇ ਪੱਥਰ ਸੀਗਾ ਜਾ ਕੇ ਅਤੇ ਮੇਰਾ ਪੈਰ ਵੱਜਾ ਉੱਥੇ ਅਤੇ ਪੈਰ ਹੱਡੀ ਕਰੈਕ ਹੋ ਗਈ। ਮੈਨੂੰ ਪਤਾ ਨਹੀਂ, ਮੈਨੂੰ ਫੀਲ ਨਹੀਂ ਹੋ ਰਿਹਾ ਸੀ ਪੈਰ ਦਾ।
ਹੂੰ ਹੂੰ
ਅਤੇ ਜਦੋਂ ਪੈਰ 'ਤੇ ਫਿਰ ਮੈਂ ਜਦੋਂ ਸਿਰ ਮੇਰਾ ਤਾਂਹ ਨੂੰ ਹੋਇਆ ਇੱਦਾਂ ਕਰਕੇ, ਉੱਪਰੋਂ ਉਹਨਾਂ ਨੇ ਗੋਲੀ ਮਾਰੀ ਹੈ।
ਹੂੰ ਕੀ ਸੋਚ ਕੀ ਰਹੇ ਸੀ ਤੁਸੀਂ ਜਦੋਂ ਉੱਥੇ ਪਹਿਲਾਂ ਜਦੋਂ ਇਹ ਬੁਲਟ ਇੱਥੇ ਲੱਗਦਾ ਆ, ਉਹ ਰਬੜ ਬੁਲਟ ਲੱਗਦਾ ਉਸ ਤੋਂ ਬਾਅਦ ਬੇਹੋਸ਼ ਹੋ ਗਏ ਜਾਂ ਸੁਰਤ ਦੇ ਵਿੱਚ ਰਹੇ?
ਹਾਂਜੀ ਹਾਂਜੀ। ਨਹੀਂ, ਸੁਰਤ 'ਚ ਹੈਗਾ ਸੀਗਾ ਮੈਂ, ਪਰ ਜਦੋਂ ਪੁਲ ਤੋਂ ਡਿੱਗੇ ਕਿ ਐਂ ਲੱਗਾ ਕਿ ਅੱਜ ਨਹੀਂ ਹੈਗੇ, ਕਿ ਬਸ ਹੁਣ ਰੱਬ ਦਾ ਨਾਂ ਹੈ।
ਹੂੰ ਹੂੰ ਵੇਖੇ ਤੁਸੀਂ ਕੋਈ ਪੁਲਿਸ ਵਾਲੇ ਨੇੜੇ ਤੋਂ ਵੇਖੇ ਆ?
ਹਾਂਜੀ।
ਕਿਉਂਕਿ ਬਹੁਤ ਸਾਰੇ ਨੌਜਵਾਨ ਉੱਥੋਂ ਵੀਡੀਓ ਪਾ ਰਹੇ, ਕਹਿੰਦੇ ਕਿ ਨਹੀਂ ਉਹ ਪੁਲਿਸ ਵਾਲੇ ਹੈ ਨਹੀਂ।
ਪੁਲਿਸ ਵਾਲੇ ਹੈਗੇ ਹੀ ਨਹੀਂ ਆ ਉਹ, ਲੱਗਦੇ ਨਹੀਂ।
ਹੂੰ
ਜਿੱਦਾਂ ਹੁਣ ਮੈਨੂੰ ਇੱਥੇ ਕੋਲੋਂ ਆ ਕੇ ਕੁੱਟਿਆ, ਮੇਰੇ ਸਾਰੇ ਜਿਵੇਂ ਨੀਲ ਪਏ ਆ, ਮੈਨੂੰ ਕੁੱਟਿਆ, ਐਂ ਲੱਗਦਾ ਹੀ ਨਹੀਂ ਪੁਲਿਸ ਵਾਲੇ ਹੈਗੇ ਆ।
ਅੱਛਾ, ਪਹਿਲਾਂ ਕੁੱਟਿਆ ਵੀ ਹੈ?
ਹਾਂਜੀ, ਪਹਿਲਾਂ ਕੁੱਟਿਆ ਉਹਨਾਂ ਨੇ।
ਇਹ ਤਾਂ ਫਿਰ ਨਿੱਜੀ ਕੋਈ ਦੁਸ਼ਮਣੀ ਲੈ ਕੇ ਬੈਠੇ ਹੋਏ ਆ।
ਦੁਸ਼ਮਣ ਦੁਸ਼ਮਣੀ ਲੈ ਕੇ ਬੈਠੇ ਆ। ਹਾਂਜੀ।
ਇਹ ਸੱਟ ਕਿੰਨੀ ਡੂੰਘੀ ਹੈ ਜਿਹੜੀ ਮੱਥੇ ਤੇ ਲੱਗੀ ਹੋਈ?
ਇਹ ਅੱਠ ਟੈਂਕੇ ਲੱਗੇ ਆ।
ਅੱਛਾ, ਇਹਦੀ ਕਰਾਈ ਹੁਣ ਸਕੈਨਿੰਗ ਵਗੈਰਾ ਕਰਾਈਆਂ?
ਹਾਂਜੀ। ਹਾਂਜੀ, ਇੰਚ ਕੁ ਹੋਊਗੀ ਮਤਲਬ।
ਇੰਚ ਕੁ ਡੂੰਘੀ ਹੈਗੀ।
ਹਾਂਜੀ।
ਇਹ ਲ- ਲੱਗੀ ਇੱਥੇ ਉਹ ਬੁਲਟ ਲੱਗਿਆ ਹਨਾ, ਰਬੜ ਬੁਲਟ ਜਿਹੜਾ।
ਬੁਲਟ ਲੱਗਾ, ਹਾਂਜੀ, ਬੁਲਟ ਲੱਗਾ।
ਹੂੰ
ਰਬੜ ਨਹੀਂ ਕਹਿ ਸਕਦੇ, ਰਬੜ ਇੱਕ ਹੋਰ ਆ, ਪਰ ਮਤਲਬ ਸਾਰਾ ਹੀ ਉਹ ਜਿਵੇਂ ਅੱਗੋਂ ਪਲਾਸਟਿਕ ਦੀ ਜਿਵੇਂ ਤਿੱਖੀ ਬਹੁਤ ਸੀਗੀ, ਰਬੜ ਨਹੀਂ ਕਹਿ ਸਕਦੇ ਉਹਨੂੰ। ਅਤੇ ਇੱਕ ਆਫਿਸਰ ਉਹਨਾਂ 'ਚ ਮੈਂ ਮਤਲਬ ਖੁਦ ਸੁਣਿਆ ਅੱਖਾਂ ਨਾਲ, ਕੰਨਾਂ ਨਾਲ, ਕਿ ਜਦੋਂ ਇੱਕ ਇੱਕ ਆਫਿਸਰ ਕਹਿੰਦਾ ਸੀ ਜਦੋਂ ਫਾਇਰਿੰਗ ਕਰਦੇ ਤੁਸੀਂ ਫਾਇਰਿੰਗ ਨਾ ਕਰੋ, ਪਰ ਉਹ ਹਟਦੇ ਨਹੀਂ ਸੀਗੇ, ਕਿਉਂਕਿ ਅਸੀਂ ਤਾਂ ਕੋਲੇ ਸੀਗੇ।
ਹੂੰ ਅੱਛਾ।
ਜਦੋਂ ਉਹਨੂੰ ਕੁੱਟਦੇ ਸੀ, ਫਾਇਰਿੰਗ ਕਰਦੇ ਸੀ, ਪਰ ਪੁਲਿਸ ਵਾਲਾ ਕਹਿੰਦਾ ਵੀ ਸੀ ਤੁਸੀਂ ਨਾ ਫਾਇਰਿੰਗ ਕਰੋ, ਅਤੇ ਉਹ ਪਰ ਹਟਦੇ ਨਹੀਂ ਫਾਇਰਿੰਗ ਕਰਨ।
ਹੂੰ ਬਾਣੀਆਂ ਤੇ ਹਮਲੇ ਤੇ ਪਾਣੀਆਂ ਤੇ ਹਮਲੇ, ਅੱਲ੍ਹੜ ਵਰੇਸ ਦਿਆਂ ਹਾਣੀਆਂ ਤੇ ਹਮਲੇ, ਇਹ ਸਾਜ਼ਿਸ਼ ਦੇ ਤਹਿਤ ਸਭ ਤੇਰੇ ਨਾਲ ਹੋ ਰਿਹਾ, ਵੈਰੀ ਤੇਰੇ ਖੁਸ਼, ਤੂੰ ਪੰਜਾਬ ਬੈਠਾ ਰੋ ਰਿਹਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਉੱਤੇ ਵੱਖ-ਵੱਖ ਤਰੀਕੇ ਦੇ ਹਮਲੇ ਹਰ ਰੋਜ਼ ਕੀਤੇ ਜਾ ਰਹੇ ਨੇ। ਪੰਜਾਬ ਆਪਣੀ ਬਹਾਦਰੀ ਦੇ ਨਾਲ ਹਰ ਸਮੇਂ ਨੂੰ ਨਜਿੱਠਦਾ ਹੈ। ਜੇ ਦੇਸ਼ ਦੇ ਬਾਰਡਰਾਂ ਦੀ ਗੱਲ ਕਰੀਏ ਤਾਂ ਦੇਸ਼ ਦੇ ਬਾਰਡਰਾਂ ਦੇ ਉੱਤੋਂ ਪੰਜਾਬ ਦੇ ਪੁੱਤਰਾਂ ਦੀਆਂ ਲਾਸ਼ਾਂ ਅਕਸਰ ਹੀ ਪੰਜਾਬ ਆਉਂਦੀਆਂ ਰਹਿੰਦੀਆਂ ਨੇ। ਪਰ ਜੇ ਹਾਲੀ ਦਿਨਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਾਰਡਰਾਂ ਤੋਂ ਵੀ, ਹਰਿਆਣੇ ਦੇ ਬਾਰਡਰਾਂ ਤੋਂ ਵੀ ਪੰਜਾਬ ਦੇ ਪੁੱਤਰਾਂ ਦੀਆਂ ਲਾਸ਼ਾਂ ਤੇ ਪੰਜਾਬ ਦੇ ਪੁੱਤਰ ਜ਼ਖਮੀ ਹੋ ਕੇ ਘਰਾਂ ਨੂੰ ਪਰਤ ਰਹੇ ਨੇ। ਅਜਿਹਾ ਇੱਕ ਪੰਜਾਬ ਦਾ ਪੁੱਤਰ ਮੇਰੇ ਨਾਲ ਹੈ। ਮੈਂ ਪਿੰਡ ਨਿਜ਼ਾਮਦੀਨ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜ਼ੀਰਾ ਦੇ ਵਿੱਚ ਮੌਜੂਦ ਹੈਗਾ। ਨੌਜਵਾਨ ਕਿਸਾਨ ਗੁਰਜੀਤ ਸਿੰਘ ਸਾਡੇ ਨਾਲ ਆ, ਜੋ ਸ਼ੰਭੂ ਬਾਰਡਰ ਦੇ ਉੱਤੇ ਸਰਕਾਰ ਦੇ ਅੱਤਿਆਚਾਰ ਦਾ ਸ਼ਿਕਾਰ ਹੋ ਕੇ ਘਰ ਪਹੁੰਚਾ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਵੀਰ ਦਾ ਸਵਾਗਤ ਕਰਦੇ ਹਾਂ ਤੇ ਸਿਹਤ ਦੇ ਬਾਰੇ ਜਾਣਨ ਦਾ ਯਤਨ ਕਰਦੇ ਹਾਂ। ਸਵਾਗਤ ਹੈ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ, ਠੀਕ ਹੋ?
ਹਾਂਜੀ, ਵਧੀਆ।
ਕਿੰਨੀ ਤਰੀਕ ਨੂੰ ਗਏ ਸੀ ਤੁਸੀਂ ਸ਼ੰਭੂ?
ਵੀਰੇ ਗਿਆਰਾਂ ਤਰੀਕ ਨੂੰ ਗਏ ਸੀਗੇ।
ਪਹਿਲੇ ਦਿਨ?
ਹਾਂਜੀ।
ਹੂੰ।
ਅਤੇ ਰਾਤ ਰੁਕੇ ਸੀ ਨਾਨਕਸਰ ਸਾਹਿਬ, ਵੱਡੇ ਨਾਨਕਸਰ ਸਾਹਿਬ ਜਗਰਾਉਂ।
ਜੀ। ਹੂੰ।
ਅਤੇ ਫਿਰ ਅਸੀਂ ਅੱਗੇ ਬਨੂੜ ਦੇ ਕੋਲੇ ਉੱਥੇ ਰੁਕੇ ਸੀ ਇੱਕ ਰਾਤ ਪੁਲ ਦੇ ਥੱਲੇ।
ਜੀ।
ਅਤੇ ਫਿਰ ਤੇਰ੍ਹਾਂ ਤਰੀਕ ਨੂੰ ਉੱਥੇ ਪਹੁੰਚੇ ਸ਼ੰਭੂ ਬਾਰਡਰ 'ਤੇ।
ਹੂੰ।
ਹਾਂਜੀ।
ਕਿਹੜੀ ਜਥੇਬੰਦੀ ਜਥੇਬੰਦੀ ਦੇ ਨਾਲ ਗਏ ਸੀ ਜਾਂ ਆਪ ਮੁਹਾਰ ਸੰਘਰਸ਼ ਕਮੇਟੀ ਨਾਲ ਗਏ ਸੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਹਾਂਜੀ।
ਹੂੰ। ਫਿਰ ਕੀ ਹੋਇਆ ਉੱਥੇ ਜਾ ਕੇ?
ਉੱਥੇ ਪਹੁੰਚੇ ਅਸੀਂ ਇੱਕ ਕੁ ਵਜੇ ਪਹੁੰਚ ਗਏ ਹਾਂ ਅਤੇ ਦੋ ਕੁ ਵਜੇ ਦੁਪਹਿਰ ਨੂੰ।
ਹੂੰ, ਦੁਪਹਿਰ ਨੂੰ? ਹੂੰ।
ਅਤੇ ਜਾਂਦੇ ਨਾਲ ਹੀ ਅਜੇ ਮਤਲਬ ਟਰਾਲੀਆਂ ਉੱਥੇ ਲਾਈਆਂ ਹੀ ਨੇ ਅਤੇ ਉੱਥੇ ਮਤਲਬ ਕਿ ਉੱਥੇ ਫਾਇਰਿੰਗ ਸ਼ੁਰੂ ਹੋ ਗਈ ਆ ਅੱਥਰੂ ਗੈਸ ਦੀ।
ਜੀ।
ਅਤੇ ਉੱਥੇ ਜਦੋਂ ਪਹੁੰਚੇ ਹਾਂ ਅਤੇ ਉਹਨਾਂ ਨਾਲ ਮਤਲਬ ਕਿ ਬੈਰੀਕੇਡ ਖਿੱਚਣ ਦੀ ਆਪਾਂ ਕੋਸ਼ਿਸ਼ ਵੀ ਕੀਤੀ ਹੈ, ਟਰੈਕਟਰ ਪਾ ਕੇ ਅਤੇ ਬੈਰੀਕੇਡ ਖਿੱਚਦੇ ਪਏ ਸੀਗੇ।
ਹੂੰ।
ਅਤੇ ਉੱਥੇ ਜਦੋਂ ਅਸੀਂ ਪੁਲ 'ਤੇ ਪਹੁੰਚੇ ਹਾਂ ਤਾਂ ਉਹਨਾਂ ਨੇ ਕਾਫੀ ਸਾਨੂੰ ਕੁੱਟਿਆ ਕੱਟਿਆ, ਪਹਿਲਾਂ ਤਾਂ ਕੁੱਟਿਆ ਅਤੇ ਫਿਰ ਅਸੀਂ ਮੈਂ ਪੁਲ ਦੇ ਨਾਲ ਮਤਲਬ ਦੋ ਮੁੰਡੇ ਭੱਜੇ, ਉਹਨਾਂ ਦੇ ਬੈਕ ਦੇ ਬੈਕ ਸਾਈਡ 'ਤੇ ਗੋਲੀਆਂ ਮਾਰੀਆਂ, ਇੱਕ ਦੇ ਦੋ ਮਾਰੀ, ਇੱਕ ਦੇ ਇੱਕ ਮਾਰੀ, ਉੱਥੇ ਢੇਰੀ ਹੋ ਗਏ, ਉਹ ਨਹੀਂ ਉੱਠੇ।
ਹੂੰ। ਜੀ। ਹੂੰ।
ਅਤੇ ਫਿਰ ਜਦੋਂ ਮੈਂ ਮਤਲਬ ਮੇਰੇ ਮਨ 'ਚ ਡਰ ਸੀ, ਮੈਂ ਨਾਲ ਹੀ ਪੁਲ ਦੇ ਥੱਲੇ ਲੁੱਕ ਗਿਆ, ਇੱਥੇ ਪੁਲ ਦੇ ਨਾਲ ਜਾਲੀ ਦੇ ਉੱਪਰ।
ਜੀ।
ਅਤੇ ਪਹਿਲਾਂ ਤਾਂ ਉਹਨਾਂ ਮੈਨੂੰ ਦੇਖਿਆ ਨਹੀਂ, ਅਤੇ ਫਿਰ ਜਦੋਂ ਮੈਨੂੰ ਫਿਰ ਉਹਨਾਂ ਨੇ ਵੇਖਿਆ ਅਤੇ ਮੈਨੂੰ ਕੁੱਟਿਆ ਕੱਟਿਆ ਉਹਨਾਂ ਨੇ। ਅਤੇ ਜਦੋਂ ਮਤਲਬ ਕਿ ਆਪਣੀ ਗਨ ਲੋਡ ਕਰਨ ਲੱਗਾ ਅਤੇ ਮੈਂ ਪੁਲ ਤੋਂ ਥੱਲੇ ਛਾਲ ਮਾਰਤੀ।
ਹੂੰ।
ਕੋਈ ਤੀਹ ਫੁੱਟ ਦਾ, ਪੱਚੀ ਫੁੱਟ ਦਾ ਪੁਲ ਸੀਗਾ, ਥੱਲੇ ਛਾਲ ਮਾਰੀ। ਜਦੋਂ ਮੇਰੇ ਥੱਲੇ ਪੱਥਰ ਸੀਗਾ ਜਾ ਕੇ ਅਤੇ ਮੇਰਾ ਪੈਰ ਵੱਜਾ ਉੱਥੇ ਅਤੇ ਪੈਰ ਹੱਡੀ ਕਰੈਕ ਹੋ ਗਈ। ਮੈਨੂੰ ਪਤਾ ਨਹੀਂ, ਮੈਨੂੰ ਫੀਲ ਨਹੀਂ ਹੋ ਰਿਹਾ ਸੀ ਪੈਰ ਦਾ।
ਹੂੰ। ਹੂੰ।
ਅਤੇ ਜਦੋਂ ਪੈਰ 'ਤੇ ਫਿਰ ਮੈਂ ਜਦੋਂ ਸਿਰ ਮੇਰਾ ਤਾਂਹ ਨੂੰ ਹੋਇਆ ਇੱਦਾਂ ਕਰਕੇ, ਉੱਪਰ ਉਹਨਾਂ ਨੇ ਗੋਲੀ ਮਾਰੀ ਹੈ।
ਹੂੰ। ਅੱਛਾ।
ਹਾਂਜੀ। ਅਤੇ ਫਿਰ ਜਦੋਂ ਮੈਨੂੰ ਚੱਕ ਕੇ ਲੈ ਕੇ ਜਾਂਦੇ ਸੀਗੇ, ਪਹਿਲਾਂ ਦੋ ਜਣੇ ਚੱਕ ਕੇ ਲੈ ਕੇ ਜਾਂਦੇ ਸੀ, ਫਿਰ ਉਹ ਤੋਂ ਪਿੱਛੋਂ ਵੀ ਉਹ ਆਪਣੇ ਅੱਥਰੂ ਗੈਸ ਦੇ ਗੋਲੇ ਜਾਂ ਗੋਲੀਆਂ ਮਾਰਦੇ ਰਹੇ।
ਜੀ। ਹੂੰ। ਜਿਹੜੇ ਦੋ ਨੌਜਵਾਨ ਜਿਹੜਾ ਤੁਸੀਂ ਕਹਿੰਦੇ ਪੁਲ ਦੇ ਉੱਤੇ ਗੋਲੀ ਮਾਰੀ, ਉਹ ਡਿੱਗ ਗਏ, ਉਹਨਾਂ ਦੇ ਨਾਲ ਤਾਂ ਫਿਰ ਬੜਾ ਬੁਰਾ ਸਲੂਕ ਜਿਹੜਾ ਕੀਤਾ ਹੋਊਗਾ ਉਹਨਾਂ ਨੇ
ਹਾਂਜੀ, ਪਰ ਉਹ ਕਾਫੀ ਮਤਲਬ ਦੂਰ ਚਲੇ ਗਏ ਸੀ ਨਾ, ਪਰ ਉਹਨਾਂ ਨੂੰ ਵੀ ਆਪਣੇ ਚੱਕ ਲਿਆ ਸੀ ਇਹਨਾਂ ਨੇ, ਕਿਉਂਕਿ ਫਿਰ ਹਵਾ ਦਾ ਰੁੱਖ ਅੱਥਰੂ ਗੈਸਾਂ ਦਾ ਇੱਧਰਲੀ ਸਾਈਡ ਹੋ ਗਿਆ ਅਤੇ ਉਹ ਮੈਨੂੰ ਪਤਾ ਨਹੀਂ ਚੱਕ ਕੇ ਲੈ ਗਏ ਜਾਂ ਕੁਛ ਵੀ ਉਹਨਾਂ ਨਾਲ ਕੀ ਹੋਇਆ।
ਆਪਣੇ ਮੁੰਡਿਆਂ ਨੇ। ਹੂੰ। ਹੂੰ।
ਹਾਂਜੀ।
ਫਿਰ ਉੱਥੋਂ ਅਹ, ਕੌਣ ਲੈ ਕੇ ਜਾਂਦਾ ਤੁਹਾਨੂੰ ਹਸਪੀਟਲ ਜਾਂ ਕਿੱਥੇ ਲੈ ਕੇ ਜਾਂਦੇ?
ਫਿਰ ਉੱਥੇ ਐਂਬੂਲੈਂਸ ਮਤਲਬ ਹੈਗੀਆਂ ਸੀ, ਐਂਬੂਲੈਂਸ ਹੈਗੀਆਂ, ਉਹਨਾਂ ਨੇ ਮਤਲਬ ਲੈ ਗਏ ਮੈਨੂੰ ਉੱਥੇ ਏ ਪੀ ਜੈਨ ਹੋਸਪਿਟਲ ਰਾਜਪੁਰੇ, ਉੱਥੇ ਲੈ ਗਏ ਸੀ।
ਹੂੰ। ਜੀ। ਹੂੰ।
ਉੱਥੇ ਜਾਂਦੇ ਨਾਲ ਮੇਰੇ ਟਾਂਕੇ ਟੂੰਕੇ ਉਹ ਲਾ ਤੇ ਸੀ ਉਹਨਾਂ ਨੇ।
ਉੱਥੇ ਹੋਰ ਵੀ ਹੈਗੇ ਸੀ ਕੋਈ ਇੰਜਰਡ ਜਿਹੜੇ ਆਪਣੇ ਵੀਰ ਹੋਣ?
ਸਾਰੇ ਮਤਲਬ ਉਹ ਡਾਕਟਰ ਦੱਸਦੇ ਪਏ ਸੀ ਕਿ ਅੱਜ ਤੱਕ ਇਸ ਹਸਪਤਾਲ ਦੇ ਵਿੱਚ ਕਦੀ ਭੀੜ ਹੀ ਨਹੀਂ ਹੋਈ ਜਿੰਨੀ ਅੱਜ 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 ਇਸ ਹਸਪਤਾਲ ਦੇ ਵਿੱਚ ਭੀੜ ਹੋਈ ਹੈ। ਅਜੇ ਤੱਕ ਕਦੇ ਭੀੜ ਹੀ ਨਹੀਂ ਹੋਈ ਹਸਪਤਾਲ ਦੇ ਵਿੱਚ।
ਅੱਛਾ। ਬੜਾ ਅੱਤਿਆਚਾਰ ਕੀਤਾ ਜਾ ਰਿਹਾ।
ਹਾਂਜੀ, ਬਲੱਡ ਹੀ ਬਲੱਡ ਸੀਗਾ ਸਾਰੇ ਸਾਰਿਆਂ ਦੇ।
ਹੂੰ। ਹੂੰ।
ਹਾਂਜੀ।
ਕੀ ਕੀ ਸੋਚ ਕੀ ਰਹੇ ਸੀ ਤੁਸੀਂ ਜਦੋਂ ਉੱਥੇ ਪਹਿਲਾਂ ਜਦੋਂ ਇਹ ਬੁਲਟ ਇੱਥੇ ਲੱਗਦਾ ਆ, ਉਹ ਰਬੜ ਬੁਲਟ ਲੱਗਦਾ ਹੈ, ਉਸ ਤੋਂ ਬਾਅਦ ਬੇਹੋਸ਼ ਹੋ ਗਏ ਜਾਂ ਸੁਰਤ ਦੇ ਵਿੱਚ ਰਹੇ?
ਹਾਂਜੀ। ਹਾਂਜੀ। ਨਹੀਂ, ਸੁਰਤ 'ਚ ਹੈਗਾ ਸੀਗਾ ਮੈਂ, ਪਰ ਜਦੋਂ ਪੁਲ ਤੋਂ ਡਿੱਗੇ ਕਿ ਐਂ ਲੱਗਾ ਕਿ ਅੱਜ ਨਹੀਂ ਹੈਗੇ, ਕਿ ਬਸ ਹੁਣ ਰੱਬ ਦਾ ਨਾਂ ਹੈ।
ਹੂੰ। ਹੂੰ। ਹੂੰ।
ਵੈਸੇ ਕੀ ਸੋਚ ਰਹੇ ਸੀ ਜਦੋਂ ਹਸਪੀਟਲ ਦੇ ਵਿੱਚ ਪਏ ਸੀ? ਕਿਉਂਕਿ ਕਿਸੇ ਬੇਗਾਨੇ ਦੇਸ਼ ਦੇ ਨਾਲ ਤਾਂ ਆਪਣਾ ਕੋਈ ਰੌਲਾ ਹੀ ਨਹੀਂ ਸੀ।
ਹਾਂਜੀ ਹਾਂਜੀ
ਜੇ ਹਰਿਆਣੇ ਦੀ ਗੱਲ ਕਰ ਲਈਏ, ਜੇ ਮੰਗਾਂ ਦੀ ਗੱਲ ਕਰ ਲਈਏ, ਮੰਗਾਂ ਦਿੱਲੀ ਤੋਂ ਮਨਾਉਣ ਚੱਲੇ ਸੀ, ਹਰਿਆਣੇ ਦੇ ਨਾਲ ਵੀ ਕੋਈ ਰੌਲਾ ਨਹੀਂ ਹੈਗਾ, ਨਾ ਕਿਸੇ ਬੇਗਾਨੇ ਦੇਸ਼ ਦੇ ਨਾਲ ਰੌਲਾ ਆ।
ਹਾਂਜੀ। ਪਰ ਜਿਨ੍ਹਾਂ ਤੋਂ ਮੰਗਾਂ ਮਨਾਉਂਦਾ ਹੈ, ਪਰ ਸਰਕਾਰ ਵੀ ਉਹਨਾਂ ਦੀ ਉਹਨਾਂ ਦੀ ਉਹ ਵੀ ਉੱਥੇ ਹੀ ਹੈ ਨਾ, ਹਰਿਆਣਾ ਸਰਕਾਰ ਵੀ ਉਹਨਾਂ ਦੀ ਹੈ।
ਹੂੰ ਹੂੰ ਲੈ ਐ ਨਹੀਂ ਸੋਚਿਆ ਵੀ ਜਿਹੜੀ ਸੁਰੱਖਿਆ ਸਾਡੇ ਲਈ ਹੈ, ਜਿਹੜੀ ਸਾਡੀ ਸੁਰੱਖਿਆ ਹੈ, ਉਹੀ ਸਾਨੂੰ ਗੋਲੀਆਂ ਮਾਰ ਰਹੀ, ਸਾਡੇ ਦੇਸ਼ ਦੀ ਸੁਰੱਖਿਆ ਸਾਨੂੰ।
ਹਾਂਜੀ ਹਾਂਜੀ। ਇਹ ਤਾਂ ਜਿਵੇਂ ਐਂ ਹੁੰਦਾ ਜਿਵੇਂ ਆਪਾਂ ਕਿ ਜਿਵੇਂ ਇੱਥੇ ਪੰਜਾਬ ਲੜ ਹੀ ਪੈਂਦੇ, ਸ਼ਰੀਕੇ ਨਾਲ ਨਹੀਂ ਲੜ ਪੈਂਦੇ, ਕਿ ਜਿਵੇਂ ਉਹ ਐਂ ਸੀਗੇ ਜਿਵੇਂ ਆਪਾਂ ਨੂੰ ਕੁੱਟਣ ਦਾ, ਤਰਸ ਕਰਨ ਦੇ, ਆਪਾਂ ਨੂੰ ਗਾਲਾਂ ਕੱਢਣ ਦੇ ਉਹ।
ਹੂੰ ਅੱਛਾ, ਗਾਲਾਂ ਵੀ ਕੱਢਦੇ।
ਹਾਂ, ਮਤਲਬ ਕਿ ਆਪਾਂ ਵੀ ਨਹੀਂ ਐਵੇਂ ਕਦੀ ਬੋਲਿਆ ਉਹਨਾਂ ਨੂੰ, ਉਹ ਜਿਵੇਂ ਉਹ ਆਪਾਂ ਨੂੰ ਗਾਲਾਂ ਕੱਢਦੇ।
ਹੂੰ ਫਿਰ?
ਹਾਂਜੀ। ਉਹ ਤਾਂ ਉਹ ਤਾਂ ਆਪ ਲਲਕਾਰਦੇ ਸਗੋਂ ਕਿ ਆਓ ਇੱਧਰ ਆਓ, ਇੱਦਾਂ ਕਹਿੰਦੇ ਉਹ ਕਿ ਆਓ ਇੱਧਰ।
ਅੱਛਾ। ਹੂੰ ਵੇਖੇ ਤੁਸੀਂ ਕੋਈ ਪੁਲਿਸ ਵਾਲੇ ਨੇੜੇ ਤੋਂ ਵੇਖੇ ਆ?
ਹਾਂਜੀ।
ਕਿਉਂਕਿ ਬਹੁਤ ਸਾਰੇ ਨੌਜਵਾਨ ਉੱਥੋਂ ਵੀਡੀਓ ਪਾ ਰਹੇ, ਕਹਿੰਦੇ ਕਿ ਨਹੀਂ ਉਹ ਪੁਲਿਸ ਵਾਲੇ ਹੈ ਨਹੀਂ।
ਪੁਲਿਸ ਵਾਲੇ ਹੈਗੇ ਹੀ ਨਹੀਂ ਆ ਉਹ, ਲੱਗਦੇ ਨਹੀਂ।
ਹੂੰ
ਜਿੱਦਾਂ ਹੁਣ ਮੈਨੂੰ ਇੱਥੇ ਕੋਲੋਂ ਆ ਕੇ ਕੁੱਟਿਆ, ਮੇਰੇ ਸਾਰੇ ਜਿਵੇਂ ਨੀਲ ਪਏ ਆ, ਮੈਨੂੰ ਕੁੱਟਿਆ, ਐ ਲੱਗਦਾ ਹੀ ਨਹੀਂ ਪੁਲਿਸ ਵਾਲੇ ਹੈਗੇ ਆ।
ਅੱਛਾ, ਪਹਿਲਾਂ ਕੁੱਟਿਆ ਵੀ ਹੈ।
ਹਾਂਜੀ, ਪਹਿਲਾਂ ਕੁੱਟਿਆ ਉਹਨਾਂ ਨੇ।
ਹੂੰ ਇਹ ਤਾਂ ਫਿਰ ਨਿੱਜੀ ਕੋਈ ਦੁਸ਼ਮਣੀ ਲੈ ਕੇ ਬੈਠੇ ਹੋਏ ਆ, ਹਨਾ?
ਦੁਸ਼ਮਣ ਦੁਸ਼ਮਣੀ ਲੈ ਕੇ ਬੈਠੇ ਆ।
ਕਿਉਂਕਿ ਜੇ ਮੰਨ ਲਓ ਗੱਲ ਬੈਰੀਕੇਡ ਦੀ ਹੈ, ਜਿਹੜਾ ਵਿਅਕਤੀ ਬੈਰੀਕੇਡ ਤੋਂ ਪਿੱਛੇ ਮੁੜਿਆ ਫਿਰ ਉਹਨੂੰ ਕੁੱਟਣ ਦਾ ਮਸਲਾ ਬਣਦਾ ਨਹੀਂ,
ਹਾਂਜੀ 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 ਹਾਂਜੀ। ਬੈਰੀਕੇਡ ਉਹ ਸਗੋਂ ਉਹ ਉਹ ਬੈਰੀਕੇਡ ਆਪਦੀ ਜਿੱਥੇ ਬੈਰੀਕੇਡ ਲਾ ਕੇ ਬੈਠੇ, ਉਹ ਟੱਪ ਆਏ ਉੱਧਰੋਂ, ਉੱਧਰੋਂ ਟੱਪ ਕੇ ਉਹਨੇ ਆਣ ਕੇ ਕੁੱਟਿਆ।
ਕਿਉਂਕਿ ਤੁਸੀਂ ਅੱਗੇ ਨਹੀਂ ਲੰਘਣ ਦੇਣਾ। ਚਲੋ। ਹੂੰ ਹੂੰ ਫਿਰ ਜਿਹੜੇ ਜਥੇਬੰਦੀ ਦੇ ਆਗੂਆਂ ਦੇ ਨਾਲ ਰਾਬਤਾ ਰਿਹਾ?
ਹਾਂਜੀ ਹਾਂਜੀ। ਉਹ ਮੈਨੂੰ ਚੱਕ ਕੇ ਦੋ ਜਣੇ ਲੈ ਗਏ, ਫਿਰ ਉੱਥੋਂ ਅਸੀਂ ਚੰਡੀਗੜ੍ਹ ਚਲੇ ਗਏ। ਮੈਂ ਫੋਨ ਕਰਤਾ ਘਰੇ, ਮਤਲਬ ਕਾਲ ਕਰਤੀ ਅਤੇ ਚੰਡੀਗੜ੍ਹ ਮੇਰੇ ਭੂਆ ਦਾ ਲੜਕਾ ਉੱਥੇ ਮੈਨੂੰ ਲੈ ਗਏ, ਉੱਥੇ ਮੈਨੂੰ ਚੰਡੀਗੜ੍ਹ ਲੈ ਗਏ, ਪੀ ਜੀ ਆਈ ਚਲੇ ਗਏ ਅਸੀਂ ਅਤੇ ਉੱਥੋਂ ਅਸੀਂ ਚਲੇ ਗਏ ਫਿਰ ਬਾਗੀ ਹੋਸਪਿਟਲ ਫਿਰੋਜ਼ਪੁਰ।
ਜੀ।
ਹਾਂਜੀ।
ਹੂੰ ਇਹ ਸੱਟ ਕਿੰਨੀ ਡੂੰਘੀ ਹੈ ਜਿਹੜੀ ਮੱਥੇ ਤੇ ਲੱਗੀ ਹੋਈ?
ਇਹ ਅੱਠ ਟੈਂਕੇ ਲੱਗੇ ਆ।
ਅੱਛਾ, ਇਹਦੀ ਕਰਾਈ ਹੁਣ ਸਕੈਨਿੰਗ ਵਗੈਰਾ ਕਰਾਈਆਂ?
ਹਾਂਜੀ ਹਾਂਜੀ। ਇੰਚ ਕੁ ਹੋਊਗੀ ਮਤਲਬ।
ਇੰਚ ਕੁ ਡੂੰਘੀ ਹੈਗੀ।
ਹਾਂਜੀ।
ਇਹ ਲ- ਲੱਗੀ ਇੱਥੇ ਉਹ ਬੁਲਟ ਲੱਗਿਆ ਹਨਾ, ਰਬੜ ਬੁਲਟ ਜਿਹੜਾ।
ਬੁਲਟ ਲੱਗਾ, ਹਾਂਜੀ ਬੁਲਟ ਲੱਗਾ।
ਹੂੰ
ਰਬੜ ਨਹੀਂ ਕਹਿ ਸਕਦੇ, ਰਬੜ ਇੱਕ ਹੋਰ ਆ, ਪਰ ਮਤਲਬ ਸਾਰਾ ਹੀ ਉਹ ਜਿਵੇਂ ਅੱਗੋਂ ਪਲਾਸਟਿਕ ਦੀ ਜਿਵੇਂ ਤਿੱਖੀ ਬਹੁਤ ਸੀਗੀ, ਰਬੜ ਨਹੀਂ ਕਹਿ ਸਕਦੇ ਉਹਨੂੰ।
ਅੱਛਾ।
ਹਾਂਜੀ
ਹੂੰ ਖੋਲ ਵੀ ਦਿਖਾਏ ਗਏ ਆ, ਸੰਗਤ ਵੀ ਵੇਖ ਰਹੀ ਆ ਉਸ ਦਿਨ ਤੋਂ ਲੈ ਕੇ ਜਿਹੜਾ ਮਾਹੌਲ ਉੱਥੇ ਬਣਿਆ ਹੋਇਆ।
ਹਾਂਜੀ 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 ਹਾਂਜੀ
ਤੇ ਕੱਲ੍ਹ ਦੀਆਂ ਜਿਹੜੀਆਂ ਖਬਰਾਂ ਨੇ, ਕੱਲ੍ਹ ਇੱਕ ਨੌਜਵਾਨ ਉੱਥੇ ਬਾਰਡਰ ਦੇ ਉੱਤੇ ਸ਼ਹੀਦ ਹੋ ਗਿਆ ਖਨੌਰੀ ਵਾਲੇ ਪਾਸੇ, ਸ਼ੁਭਕਰਨ ਸਿੰਘ।
ਹਾਂਜੀ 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 ਹਾਂਜੀ।
ਉਹ ਤਸਵੀਰਾਂ ਵੇਖ ਕੇ ਕੀ ਦਿਲ ਦੇ ਵਿੱਚ ਆ ਰਿਹਾ?
ਦੁੱਖ ਵੀ ਹੁੰਦਾ ਹੈ, ਵੇਖਿਆ ਜਾਏ ਬਹੁਤ ਦੁੱਖ ਆ, ਪਰ ਵੀਰ ਸ਼ਹੀਦੀ ਪਾ ਕੇ ਗਿਆ ਹੈ, ਦੁੱਖ ਹੀ ਹੁੰਦਾ।
ਹੂੰ ਹੂੰ
ਪਰ ਫਿਰ ਮਾਲਕ ਅੱਗੇ ਆਪ ਵੀ ਸ਼ੁਕਰ ਕਰੀਦਾ ਕਿ ਜੇ ਮੰਨ ਲਓ ਮੈਂ ਵੀ ਇੱਕ ਹਿਸਾਬ ਨਾਲ ਉੱਥੋਂ ਹੀ ਮੁੜਿਆ, ਕਹਿ ਸਕਦੇ ਹਾਂ ਕਿ ਉੱਥੇ ਮੁੜੇ।
ਬਿਲਕੁਲ। ਹੂੰ
ਇਸ ਗੱਲ ਨਾਲ ਰੱਬ ਦਾ ਸ਼ੁਕਰ ਵੀ ਕਰੀਦਾ ਕਿ ਚਲ ਤੂੰ ਮੈਨੂੰ ਅੱਜ ਇੱਥੇ ਰੱਖਿਆ ਹੈ ਨਾ।
ਹੂੰ ਵਧੀ ਦਾ ਸੌਦਾ ਆ, ਨਹੀਂ ਤਾਂ ਉਹਨਾਂ ਵੱਲੋਂ ਕੋਈ ਕਸਰ ਨਹੀਂ ਰਹੀ।
ਹਾਂਜੀ ਹਾਂਜੀ ਹਾਂਜੀ। ਉਹਨਾਂ ਵੱਲੋਂ ਕੋਈ ਕਸਰ ਨਹੀਂ ਸੀ।
ਹੂੰ ਕੱਲ੍ਹ ਤਾਂ ਸਿੱਧੀਆਂ ਦੂਜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਵੇਂ ਤੁਸੀਂ ਗੱਲ ਕੀਤੀ ਨਾ ਵੀ ਉਹ ਵਿਅਕਤੀ ਪੁਲਿਸ ਵਾਲੇ ਲੱਗਦੇ ਨੇਗੇ, ਤੇ ਕੱਲ੍ਹ ਜਿਹੜੀਆਂ ਉੱਥੇ ਗੋਲੀਆਂ ਚੱਲੀਆਂ ਨੇ, ਗੋਲੀਆਂ ਤਿੰਨ ਸੌ ਪੰਦਰਾਂ ਬਾਰਾਂ ਬੋਰ ਦੀਆਂ ਗੋਲੀਆਂ ਚੱਲੀਆਂ ਨੇ, ਜਿਹੜੀਆਂ ਕਿ ਅਸਲਾ ਪੁਲਿਸ ਦੇ ਕੋਲ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਨਹੀਂ ਹੁੰਦਾ ਸਰ। ਹਾਂਜੀ ਹਾਂਜੀ।
ਹੂੰ
ਮਤਲਬ ਉੱਥੇ ਫਾਇਰਿੰਗ ਕਰਦੇ ਸੀਗੇ ਅਤੇ ਇੱਕ ਆਫਿਸਰ ਉਹਨਾਂ 'ਚ ਮੈਂ ਮਤਲਬ ਖੁਦ ਸੁਣਿਆ ਅੱਖਾਂ ਨਾਲ, ਕੰਨਾਂ ਨਾਲ, ਕਿ ਜਦੋਂ ਇੱਕ ਇੱਕ ਆਫਿਸਰ ਕਹਿੰਦਾ ਸੀ ਜਦੋਂ ਫਾਇਰਿੰਗ ਕਰਦੇ ਤੁਸੀਂ ਫਾਇਰਿੰਗ ਨਾ ਕਰੋ, ਪਰ ਉਹ ਹਟਦੇ ਨਹੀਂ ਸੀਗੇ, ਕਿਉਂਕਿ ਅਸੀਂ ਤਾਂ ਕੋਲੇ ਸੀਗੇ।
ਹੂੰ ਹੂੰ ਅੱਛਾ।
ਜਦੋਂ ਉਹਨੂੰ ਕੁੱਟਦੇ ਉਹ ਫਾਇਰਿੰਗ ਕਰਦੇ ਸੀ, ਪਰ ਪੁਲਿਸ ਵਾਲਾ ਕਹਿੰਦਾ ਵੀ ਸੀ ਤੁਸੀਂ ਨਾ ਫਾਇਰਿੰਗ ਕਰੋ, ਅਤੇ ਉਹ ਪਰ ਹਟਦੇ ਨਹੀਂ ਫਾਇਰਿੰਗ ਕਰਨ, ਉਹ ਕਰੀ ਜਾਂਦੇ ਸੀ।
ਹੂੰ ਹੂੰ
ਆਫਿਸਰ ਸੀ ਉਹਨਾਂ ਦਾ ਕੋਈ।
punjab ਸਰਕਾਰ ਨੇ ਵੀ ਰੋਕਿਆ ਤੁਹਾਨੂੰ ਜਾਂਦਿਆਂ ਨੂੰ ਜਦੋਂ ਤੁਸੀਂ ਗਏ ਹੋ, ਪਹਿਲਾ ਦਿਨ ਸੀਗਾ?
ਨਹੀਂ, punjab ਸਰਕਾਰ ਨੇ ਨਹੀਂ ਰੋਕਿਆ, punjab ਸਰਕਾਰ ਨੇ ਨਹੀਂ ਰੋਕਿਆ ਸੀ ਤੁਸੀਂ ਜਾਓ।
ਹੂੰ ਅੱਛਾ, ਜਿਹੜੀਆਂ ਐਂਬੂਲੈਂਸ ਸੀਗੀਆਂ, ਜਿਹੜੀ ਐਂਬੂਲੈਂਸ ਦੇ ਵਿੱਚ ਤੁਹਾਨੂੰ ਲੈ ਕੇ ਆਏ, ਉਹ punjab ਸਰਕਾਰ ਦੀਆਂ ਸੀ?
ਹਾਂ, punjab ਸਰਕਾਰ ਦੀਆਂ ਸੀ।
ਹੂੰ ਸਹਿਯੋਗ ਦਿੱਤਾ punjab ਸਰਕਾਰ ਨੇ ਕੋਈ ਮਾੜਾ ਮੋਟਾ? ਲੋਕਾਂ ਦਾ ਫਿਰ ਉੱਥੇ ਸਹਿਯੋਗ ਕੀਤਾ ਹੈ ਜਾਂ ਨਹੀਂ?
ਹੁਣ ਇਹ ਤਾਂ ਰਾਜਨੀਤੀ ਕਹਿ ਸਕਦੇ ਹਾਂ, ਰਾਜਨੀਤੀ ਕਹਿ ਸਕਦੇ ਹਾਂ ਕਿ ਸਹਿਯੋਗ ਹੈਗਾ ਵੀ ਆ ਅਤੇ ਨਹੀਂ ਵੀ ਹੈਗਾ।
ਹਾਂ। ਹੂੰ ਹੂੰ ਕਿਉਂਕਿ ਸਾਡੇ ਪਾਸੇ ਵਾਲੇ ਆਣ ਕੇ ਬੰਨੇ ਸਾਡੇ ਨੌਜਵਾਨਾਂ ਨੂੰ ਗੋਲੀਆਂ ਮਾਰ ਰਹੇ।
ਹਾਂਜੀ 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 ਇਹ ਤਾਂ ਅੱਖਾਂ 'ਚ ਘੱਟਾ ਪਾਉਂਦੇ ਆ ਕਿ ਅਸੀਂ ਤੁਹਾਡੇ ਨਾਲ ਆ, ਕੀ ਪਤਾ ਉਹਨਾਂ ਨਾਲ ਆ ਕਿ ਆਪਣੇ ਨਾਲ।
ਹੂੰ ਹੂੰ ਹੁਣ ਜਦੋਂ ਘਰ ਪਹੁੰਚੇ, ਪਰਿਵਾਰ ਦਾ ਕੀ ਕਹਿਣਾ ਸੀ?
ਪਰਿਵਾਰ ਨੇ ਮਤਲਬ ਪਰਿਵਾਰ ਨੇ ਕੀ ਕਹਿਣਾ ਸੀ, ਰੱਬ ਅੱਗੇ ਅਰਦਾਸ ਕਰਨੀ ਸੀ ਕਿ ਚਲੋ ਸ਼ੁਕਰ ਹੌਸਲਾ ਦਿੱਤਾ।
ਹੌਸਲਾ ਦਿੱਤਾ ਕਿ ਕਿਹਾ ਵੀ ਨਹੀਂ ਅੱਗੇ ਤੋਂ ਨਹੀਂ ਜਾਣਾ?
ਨਹੀਂ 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 ਇੱਦਾਂ ਕੋਈ ਗੱਲ ਨਹੀਂ ਕੀਤੀ ਕਿ ਜਾਣਾ ਜਾਂ ਨਹੀਂ ਜਾਣਾ, ਕਿਉਂਕਿ ਆਪਣੀ ਆਪਦੀ ਕਮੇਟੀ ਆ, ਕਮੇਟੀ ਨਾਲ ਆਪਣੇ ਚਾਚਾ ਜੀ ਪ੍ਰਧਾਨ ਨੇ, ਵੀਰ ਸਿੰਘ ਪ੍ਰਧਾਨ, ਉਹਨਾਂ ਨਾਲ ਆਪਾਂ ਜਾਣਾ ਜ਼ਰੂਰ ਜਾਣਾ।
ਹੂੰ ਬਿਲਕੁਲ। ਹੂੰ ਹੂੰ ਕਿਉਂਕਿ ਹੱਕ ਹੱਕ punjab ਨੇ ਆਪਣੇ ਲੈਣੇ ਨੇ, ਮੰਗਣੇ ਨੇ, ਕਿਉਂਕਿ ਜੇ ਅਸੀਂ ਇਹਨਾਂ ਚੀਜ਼ਾਂ ਤੋਂ ਡਰਨ ਵਾਲੇ ਹੁੰਦੇ ਤਾਂ ਜਿਹੜਾ ਸਾਡਾ ਇਤਿਹਾਸ ਆ, ਸਾਡਾ ਇਤਿਹਾਸ ਇਹਨਾਂ ਚੀਜ਼ਾਂ ਦੇ ਨਾਲ ਭਰਿਆ ਪਿਆ ਆ।
ਹਾਂਜੀ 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 ਹਾਂਜੀ
ਮਾਵਾਂ ਦੇ ਗਲਾਂ ਦੇ ਵਿੱਚ ਪੁੱਤਰਾਂ ਦੇ ਟੋਟੇ ਕਰਕੇ ਹਾਰ ਪਾਏ ਗਏ ਆ।
ਹਾਂਜੀ ਹਾਂਜੀ
ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ।
ਸਹੀ ਗੱਲ ਹੈ।
ਇਤਿਹਾਸ ਆ, ਇਤਿਹਾਸ ਤੋਂ ਸੇਧ ਲੈ ਕੇ ਲੜਾਈਆਂ ਤਾਂ ਅਸੀਂ ਲੜਦੇ ਰਵਾਂਗੇ।
ਹਾਂਜੀ ਹਾਂਜੀ ਉਹ ਤਾਂ ਛੋਟੇ ਛੋਟੇ, ਫਿਰ ਸਾਡੀ ਤਾਂ ਫਿਰ ਵੀ ਬੜੀ ਉਮਰ ਬੜੀ ਹੈ।
ਹੂੰ ਉਸ ਤੋਂ ਬਾਅਦ ਫਿਰ ਤੁਸੀਂ ਘਰ ਆ ਗਏ ਤੇ ਉਸ ਤੋਂ ਬਾਅਦ ਉੱਥੇ ਗੱਲਬਾਤ ਹੋਈ ਕੁਝ ਵੀਰਾਂ ਦੇ ਨਾਲ ਜਿਹੜੇ ਉੱਥੇ ਸੀਗੇ, ਉਹਨਾਂ ਨੇ ਦੱਸੇ ਉਸ ਤੋਂ ਬਾਅਦ ਦੇ ਹਾਲਾਤ ਜਾਂ ਉਸ ਤੋਂ ਉਸ ਮੌਕੇ ਦੇ ਹਾਲਾਤ?
ਹਾਂਜੀ। ਉੱਥੇ ਨੈਟਵਰਕ ਹੀ ਨਹੀਂ ਹੈਗਾ, ਮਤਲਬ ਇੱਕ ਦਿਨ ਹੀ ਗੱਲ ਹੋਈ ਹੈ, ਪਰ ਨੈਟਵਰਕ ਹੀ ਨਹੀਂ ਹੈਗਾ ਉੱਥੇ।
ਹੂੰ
ਆਪਣੀ ਹੁਣ ਸਰਕਾਰ ਨੇ ਬੰਦ ਕਰਤਾ, ਨਾ ਆਪਾਂ ਨੂੰ ਉੱਥੇ ਦੀ ਖਬਰ ਆ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ।
ਹੂੰ
ਉਹ ਤਾਂ ਉਹਨਾਂ ਨਾਲ ਪਤਾ ਨਾ ਜਿਹੜੇ ਉਹਨਾਂ ਨਾਲ ਬੀਤਣ ਦੀ।
ਹੂੰ ਕਿੰਨੇ ਕਿੰਨੇ ਲੋਕਾਂ ਦਾ ਵੈਸੇ, ਕਿੰਨੇ ਕੁ ਲੋਕਾਂ ਦਾ ਜ਼ਖਮੀ ਹੋਣ ਦਾ ਜਿਹੜਾ ਤੁਹਾਨੂੰ ਪਤਾ ਹੈਗਾ ਵੀ ਜਿਹੜੇ ਪਹਿਲੇ ਦਿਨ ਜ਼ਖਮੀ ਹੋਏ ਹੋਣਗੇ, ਕੋਈ ਗਿਣਤੀ ਪਤਾ ਹੋਵੇ?
ਹਾਂਜੀ। ਹੁਣ ਕੱਲ੍ਹ ਕੱਲ੍ਹ ਨੁਕਸਾਨ ਕਿੰਨਾ ਹੋਇਆ। ਜਿੱਦਣ ਜਦੋਂ ਮੰਨ ਲਈਏ ਅਸੀਂ ਦੋ ਵਜੇ ਤਿੰਨ ਵਜੇ ਦੇ ਕਰੀਬ ਕਰੀਬ ਅਸੀਂ ਬੱਤੀ ਜਣੇ ਜ਼ਖਮੀ ਹੋ ਗਏ ਸੀ, ਉੱਥੇ ਹੋਸਪਿਟਲ ਪਹੁੰਚੇ।
ਇੱਕ ਵਜੇ ਤੁਸੀਂ ਬਾਰਡਰ 'ਤੇ ਪਹੁੰਚੇ ਹੋ ਤੇ ਤਿੰਨ ਵਜੇ ਦੇ ਤੱਕ, ਯਾਨੀ ਕਿ ਦੋ ਕੁ ਘੰਟਿਆਂ ਦੇ ਵਿੱਚ ਬੱਤੀ ਜਣੇ ਜ਼ਖਮੀ ਹੋ ਗਏ ਸੀ।
ਹਾਂਜੀ ਹਾਂਜੀ ਦੋ ਬੱਤੀ ਜਣੇ ਸੀਗੇ। ਉੱਥੇ ਤਿੰਨ ਐਂਬੂਲੈਂਸਾਂ ਸੀ, ਇੱਕ ਸੈਕਿੰਡ ਵੀ ਆ ਕੇ ਰੁਕੀ ਨਹੀਂ ਹੋਊਗੀ, ਮਤਲਬ ਖੜ੍ਹੀ ਹੋਊਗੀ, ਆਉਂਦੀਆਂ ਜਾਂਦੀਆਂ ਰਹੀਆਂ, ਆਉਂਦੀਆਂ ਜਾਂਦੀਆਂ ਰਹੀਆਂ।
ਤੇ ਅੱਜ ਤਾਂ ਦਸਵਾਂ ਦਿਨ ਹੋ ਗਿਆ, ਫਿਰ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਜ਼ਖਮੀ ਹੋ ਗਏ ਲੋਕ।
ਹਾਂਜੀ, ਕਹਿ ਸਕਦੇ ਹਾਂ।
ਹੂੰ ਅੱਛਾ, ਪਹਿਲੇ ਦਿਨ ਸੰਗਤ ਕਿੰਨੀ ਕੁ ਸੀ? ਸੰਗਤ ਘੱਟ ਸੀਗੀ? ਜਿਵੇਂ ਹੁਣ ਲੋਕ ਜਿਹੜੀਆਂ ਜਥੇਬੰਦੀਆਂ ਅਜੇ ਤੱਕ ਨਹੀਂ ਸੀ ਗਈਆਂ, ਐਸ ਕੇ ਐਮ ਅੱਜ ਵਿਚਾਰ ਰਿਹਾ ਜਾਣਾ ਜਾਂ ਨਹੀਂ ਜਾਣਾ, ਉਹਨਾਂ ਜਥੇਬੰਦੀਆਂ ਨੂੰ, ਉਹਨਾਂ ਆਗੂਆਂ ਨੂੰ ਲੋਕ ਜਿੱਥੇ ਵੀ ਜਿਸ ਤਰੀਕੇ ਦੇ ਨਾਲ ਵੀ ਸੋਸ਼ਲ ਮੀਡੀਆ ਦੇ ਉੱਤੇ ਵੀ ਹਰ ਪਾਸੇ ਲੋਕ ਕਹਿ ਰਹੇ ਆ ਕਿ ਭਾਈ ਤੁਹਾਨੂੰ ਜਾਣਾ ਚਾਹੀਦਾ ਸੀਗਾ, ਹਨਾ, ਵੀ ਜੇ ਤੁਸੀਂ ਵੀ ਜਾਂਦੇ ਸ਼ਾਇਦ ਇੰਨਾ ਅੱਤਿਆਚਾਰ ਨਾ ਹੁੰਦਾ।
ਨਹੀਂ, ਸੰਗਤ ਬਹੁਤ ਸੀ। ਹਾਂਜੀ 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 ਹਾਂਜੀ।
ਕਿ ਸੰਗਤ ਘੱਟ ਸੀ ਜਾਂ ਸੰਗਤ ਬਹੁਤ ਸੀ?
ਇਹ ਸੰਗਤ ਬਹੁਤ ਸੀਗੀ, ਸੰਗਤ ਬਹੁਤ ਜ਼ਿਆਦਾ ਸੀਗੀ ਅਤੇ ਪਰ ਉਹਨਾਂ ਦਾ ਪ੍ਰਬੰਧ ਹੀ ਇੰਨਾ ਕਿ ਆਪਾਂ ਕੁਛ ਕਰ ਹੀ ਨਹੀਂ ਸਕਦੇ ਉੱਥੇ।
ਹੂੰ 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 ਉਹ ਪਹਿਲਾਂ ਪਹਿਲਾਂ ਵਾਲੇ ਜਿਹੜਾ ਅੰਦੋਲਨ ਹੈ ਉਹ ਤੋਂ ਵੀ ਸਿੱਖੇ ਆ ਜੇ ਆਪਾਂ ਸਿੱਖੇ ਆ ਦੇ।
ਆਪਣੇ ਕੋਲ ਅਪ ਹਾਂਜੀ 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 ਅੱਜ ਸਿੱਖੇ ਆ, ਕਿਉਂਕਿ ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਉਹ ਇੱਦਾਂ ਕਰਨਗੇ। ਜੇ ਆਪਾਂ ਨੂੰ ਪਤਾ ਹੁੰਦਾ, ਆਪਾਂ ਵੀ ਪ੍ਰਬੰਧ ਕਰਕੇ ਜਾਂਦੇ।
ਹੂੰ ਹੂੰ
ਉੱਦਣ ਜਿਹੜਾ ਆਪਣਾ ਜਿਹੜਾ ਮੇਰਾ ਨੁਕਸਾਨ ਹੋਇਆ ਜਾਂ ਕੁਛ ਵੀ ਨੁਕਸਾਨ ਹੋਇਆ, ਉਹ ਨੁਕਸਾਨ ਨਾ ਹੁੰਦਾ।
ਹੂੰ ਬਿਲਕੁਲ।
ਹਾਂਜੀ।
ਸੰਗਤ ਜੀ, ਤੁਸੀਂ ਤਸਵੀਰਾਂ ਲਗਾਤਾਰ ਆਪਾਂ ਸਾਰੇ ਹੀ ਦੇਖ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਸਾਡੇ punjab ਦੇ ਨੌਜਵਾਨਾਂ ਦਾ ਉੱਥੇ ਨੁਕਸਾਨ ਹੋ ਰਿਹਾ, ਪਰ ਇਹਨਾਂ ਨੁਕਸਾਨਾਂ ਦੇ ਨਾਲ punjab ਕਦੇ ਘਟਿਆ ਨਹੀਂ, punjab ਸਗੋਂ ਵੱਧਦਾ ਆ। ਜਦੋਂ ਦੇ ਘਰ ਆਏ ਹੋ, ਕੋਈ ਰਾਜਨੀਤਿਕ ਆਗੂ ਕਿਸੇ ਨੇ ਪਤਾ ਲਿਆ ਕਿਸੇ ਨੇ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਸ਼ੁਭਕਰਨ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ, ਦੋ ਭੈਣਾਂ ਦਾ ਭਰਾ ਸੀ, ਉਹਦੇ ਜਾਣ ਤੋਂ ਬਾਅਦ ਬੜੇ ਟਵੀਟ ਕੀਤੇ ਜਾ ਰਹੇ, ਬੜੇ ਪੋਸਟਾਂ ਪਾਈਆਂ ਜਾ ਰਹੀਆਂ।
ਹਾਂਜੀ ਹਾਂਜੀ ਹਾਂਜੀ
ਕੋਈ ਆਇਆ ਪਤਾ ਲੈਣ ਵੀ ਆਇਆ?
ਹਾਂਜੀ, ਆਗੂ ਆਏ, ਤਿੰਨੇ ਪਾਰਟੀਆਂ ਦੇ ਆਗੂ ਆਏ ਸੀਗੇ, ਸਾਰੇ ਆਏ ਸੀ।
ਹੂੰ ਸਾਰੇ ਆਏ ਸੀ। ਹੂੰ ਕੀ ਉੱਥੇ ਬਹੁਤ ਸਾਰੇ ਕਿਸਾਨ ਅੱਜ ਵੀ ਡਟੇ ਹੋਏ, ਕੀ ਕਹੋਗੇ ਕਿ ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਤਾਂ ਇਹੀ ਕਹੂੰਗਾ ਕਿ ਪਰ ਪਿੱਛੇ ਨਾ ਹਟਿਓ, ਪਰ ਜੇ ਅੱਗੇ ਵੀ ਜਾਣਾ ਤਾਂ ਧਿਆਨ ਨਾਲ, ਕਿਉਂਕਿ ਉਹ ਤਾਂ ਰਹਿਮ ਕਰਦੇ ਨਹੀਂ, ਤਰਸ ਕਰਦੇ ਨਹੀਂ ਸਰਕਾਰ।
ਹੂੰ ਹੂੰ ਜੀ।
ਹਾਂਜੀ।
ਕੱਲ੍ਹ ਜਿਹੜਾ ਕੱਲ੍ਹ ਹੋਇਆ, ਕੱਲ੍ਹ ਉਹਨਾਂ ਨੇ punjab ਦੀ ਹੱਦ ਦੇ ਵਿੱਚ ਲਗਭਗ ਇੱਕ ਕਿਲੋਮੀਟਰ ਆਣ ਕੇ ਟਰੈਕਟਰ ਤੱਕ ਭੰਨ ਦਿੱਤੇ।
ਹਾਂਜੀ। ਹਾਂਜੀ।
ਜੇ ਆਪਾਂ ਕਹਿ ਲਈਏ ਵੀ ਜਦੋਂ ਕਿਸੇ ਦੋ ਦੇਸ਼ਾਂ ਦੀ ਵੀ ਜੰਗ ਲੱਗਦੀ ਹੈ ਨਾ, ਦੋ ਦੇਸ਼ਾਂ ਦੀ ਜੰਗ ਦੇ ਵਿੱਚ ਵੀ ਡਾਕਟਰਾਂ ਦੇ ਉੱਤੇ ਹਮਲੇ ਨਹੀਂ ਕੀਤੇ ਜਾਂਦੇ, ਪਰ ਉਹਨਾਂ ਨੇ ਕੱਲ੍ਹ ਡਾਕਟਰਾਂ ਦੇ ਉੱਤੇ ਵੀ ਹਮਲਾ ਕੀਤਾ, ਡਾਕਟਰਾਂ ਦੀਆਂ ਗੱਡੀਆਂ ਤੋੜੀਆਂ, ਦਵਾਈਆਂ ਲੁੱਟ ਕੇ ਲੈ ਗਏ, ਸਭ ਕੁਝ ਕੀਤਾ, ਟਰੈਕਟਰ ਭੰਨ ਦਿੱਤੇ, ਤੇਲ ਡੋਲ੍ਹ ਦਿੱਤੇ।
ਹਾਂਜੀ। ਹਾਂਜੀ। ਹਾਂਜੀ।
ਉਹ ਵਰਤਾਰੇ ਨੂੰ ਕਿਵੇਂ ਵੇਖਦੇ?
ਉਹ ਤਾਂ ਫਿਰ punjab ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਨਾ, ਭਗਵੰਤ ਸਿੰਘ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ।
ਹੂੰ
ਮਤਲਬ ਇਹਨਾਂ ਨੂੰ ਵੇਖਣਾ ਚਾਹੀਦਾ ਕਿ ਸਾਡੀ ਸਾਡੇ punjab ਦੀ ਹੱਦ 'ਚ ਆ ਕੇ ਇੱਦਾਂ ਕਰੀ ਜਾਂਦੇ ਆ।
ਬਿਲਕੁਲ।
ਹਾਂਜੀ।
ਤੇ ਹਜੇ ਸੋਸ਼ਲ ਮੀਡੀਆ ਦੇ ਉੱਤੇ ਬੜੇ ਸਾਰੇ ਲੋਕ ਨੇ ਜਿਹੜੇ ਅੱਤਵਾਦੀ ਕਿਸਾਨਾਂ ਨੂੰ ਦੱਸਦੇ ਆ, ਜਿਹੜੇ ਕਹਿੰਦੇ ਕਿ ਕਿਸਾਨ ਆਤੰਕਵਾਦੀ ਨੇ ਪਿਛ
ਤਰਸ ਤਾਂ ਉਹ ਨਹੀਂ ਕਰਨ ਦੇ, ਫਿਰ ਆਪਾਂ ਅੱਤਵਾਦੀ ਕਿਵੇਂ ਹੋਏ?
ਹਨਾ।
ਹਾਂਜੀ।
ਅਸੀਂ ਤਾਂ ਜਿਵੇਂ ਜਿਹੜੇ ਦਿਨ ਚੱਲ ਰਹੇ ਨਾ, ਸਾਕਾ ਜਿਹੜਾ ਪਹਿਲਾਂ ਵੀ ਸਾਡੇ ਇਤਿਹਾਸ ਦੇ ਵਿੱਚ ਦਰਜ ਆ, ਉਦੋਂ ਵੀ ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ, ਤੇ ਅੱਜ ਵੀ ਜੇ ਆਪਾਂ ਹਿਸਾਬ ਲਾ ਲਈਏ ਕਿ ਖਾਲੀ ਹੱਥ ਆ, ਝੰਡੇ ਆ ਜਾਂ ਸਾਡੇ ਕੋਲ ਡੰਡੇ ਆ, ਇਸ ਤੋਂ ਉੱਤੇ ਕੁਝ ਨਹੀਂ।
ਹਾਂਜੀ। ਹਾਂਜੀ। ਆਪਾਂ ਤਾਂ ਉਹਦਾ ਹੱਕ ਮੰਗਣ ਗਏ ਹਾਂ, ਸਾਨੂੰ ਸਾਡਾ ਹੱਕ ਦੇ ਦੇਣਾ, ਅਸੀਂ ਅਸੀਂ ਵੀ ਕੁਛ ਨਹੀਂ ਕਹਿੰਦੇ।
ਹੂੰ ਹੂੰ ਬਿਲਕੁਲ।
ਹਾਂਜੀ।
ਕਿਸਾਨ ਆਗੂਆਂ ਦੇ ਵੱਲੋਂ ਬਾਰਡਰਾਂ ਤੋਂ ਪਿੱਛੇ ਰੋਕ ਕੇ ਖਾਸ ਕਰ ਨੌਜਵਾਨਾਂ ਨੂੰ ਕੰਟਰੋਲ ਕਰਨ ਦੇ ਲਈ ਸਮਝਾਇਆ ਗਿਆ ਸੀਗਾ ਕਿ ਨਹੀਂ ਭਾਈ, ਆਪਾਂ ਜਾਬਤੇ ਦੇ ਵਿੱਚ ਰਹਿ ਕੇ ਜਿਹੜੀ ਇਹ ਜੰਗ ਆ ਲੜਨੀ ਹੈ?
ਉੱਦਣ ਤਾਂ ਮਤਲਬ ਅਸੀਂ ਪਹੁੰਚੇ, ਕੋਈ ਗੱਲਬਾਤ ਨਹੀਂ ਹੋਈ ਨਾ ਸਾਨੂੰ। ਆਪਾਂ ਨੂੰ ਤਾਂ ਇਹ ਸੀ ਕਿ ਅੱਗੇ ਵਧਣਾ ਹੀ ਵਧਣਾ।
ਹੂੰ
ਜਿੱਦਣ ਮੈਂ ਸੀ ਉੱਦਣ ਤਾਂ ਕੋਈ ਗੱਲਬਾਤ ਨਹੀਂ ਹੋਈ ਕਿ ਆਪਾਂ ਜਾਂਦੇ ਨਾਲ ਟਰਾਲੀਆਂ ਰੋਕੀਆਂ ਨੇ ਅਤੇ ਜਾਂ ਫਿਰ ਉੱਥੋਂ ਦੇ ਪਹਿਲਾਂ ਹੀ ਸਾਡੇ ਜਾਣ ਤੋਂ ਪਹਿਲਾਂ ਹੀ ਕੰਮ ਸ਼ੁਰੂ ਹੋ ਗਿਆ ਸੀ।
ਹੂੰ ਹੂੰ ਤੁਹਾਡੇ ਵਾਲੀ ਜਥੇਬੰਦੀ ਪਹਿਲਾਂ ਵੀ, ਮੈਂ ਸੰਗਤ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਗੱਲ ਕਰ ਰਿਹਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਹੀ ਇਹ ਯੋਧੇ ਨੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਹਿਲੇ ਸੰਘਰਸ਼ ਦੇ ਵਿੱਚ ਵੀ ਸਭ ਤੋਂ ਅੱਗੇ ਦਿੱਲੀ ਵਾਲੇ ਪਾਸੇ ਡਟੀ ਹੋਈ ਸੀ ਤੇ ਉਦੋਂ ਇਹਨਾਂ ਦਾ ਫੈਸਲਾ ਇਹ ਸੀ ਕਿ ਆਪਾਂ ਹਜੇ ਵਾਪਸ ਨਹੀਂ ਜਾਣਾ, ਕਿਉਂਕਿ ਜਿਹੜੀਆਂ ਬਾਕੀ ਰਹਿੰਦੀਆਂ ਮੰਗਾਂ ਆ ਉਹ ਮਨਾ ਕੇ ਜਾਣਾ।
ਹਾਂਜੀ। ਨਹੀਂ।
ਪਰ ਕੁਝ ਕੁ ਜਥੇਬੰਦੀਆਂ ਨੂੰ ਮੈਂ ਕਹਿਣ ਦੇ ਵਿੱਚ ਗੁਰੇਜ਼ ਨਹੀਂ ਕਰਾਂਗਾ, ਬੇਸ਼ੱਕ ਉਹ ਵੀ ਸਾਡੇ ਆਪਣੇ ਨੇ, ਪਰ ਕੁਝ ਕੁ ਜਥੇਬੰਦੀਆਂ ਨੂੰ ਚਾਅ ਚੜ੍ਹਿਆ ਸੀ ਕਿ ਅਸੀਂ ਜਾ ਕੇ ਮੁੱਖ ਮੰਤਰੀ ਬਣ ਜਾਈਏ, ਅਸੀਂ ਜਾ ਕੇ ਮੰਤਰੀ ਬਣ ਜਾਈਏ, ਅਸੀਂ ਜਾ ਕੇ ਐਮ ਐਲ ਏ ਬਣ ਜਾਈਏ। ਉਹਨਾਂ ਜਥੇਬੰਦੀਆਂ ਨੇ ਉਦੋਂ ਇਹਨਾਂ ਲੜਨ ਵਾਲੀਆਂ ਜਥੇਬੰਦੀਆਂ ਦਾ ਸਾਥ ਨਹੀਂ ਦਿੱਤਾ, ਵਾਪਸ ਆ ਗਏ ਤੇ ਫਿਰ ਮਜਬੂਰੀ ਬਸ ਜਦੋਂ ਗਿਣਤੀ ਘੱਟ ਰਹਿ ਗਈ ਤੇ ਇਹਨਾਂ ਨੂੰ ਵੀ ਵਾਪਸ ਆਉਣਾ ਪੈ ਗਿਆ। ਜੇਕਰ ਉਦੋਂ ਸਾਰੀਆਂ ਮੰਗਾਂ ਮਨਾ ਕੇ ਵਾਪਸ ਆਉਂਦੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਦੁਬਾਰਾ ਫਿਰ ਤੋਂ ਆਪਣੀਆਂ ਲੱਤਾਂ ਨਾ ਤੜਵਾਉਣੀਆਂ ਪੈਂਦੀਆਂ, ਆਪਣੀਆਂ ਛਾਤੀਆਂ ਦੇ, ਆਪਣੇ ਮੱਥਿਆਂ ਦੇ ਵਿੱਚ ਗੋਲੀਆਂ ਨਾ ਖਾਣੀਆਂ ਪੈਂਦੀਆਂ। ਵੀਰ ਜੀ, ਮਹਿਸੂਸ ਕਰਦੇ ਹੋ ਕਿ ਉਦੋਂ ਹੀ ਜੇ ਜਥੇਬੰਦੀਆਂ ਇਸ ਲੜਾਈ ਨੂੰ ਕਿਸੇ ਹੰਨੇ ਬੰਨੇ ਲਾ ਕੇ ਆਉਂਦੀਆਂ ਤੇ ਅੱਜ ਵਾਪਸ ਦੁਬਾਰਾ ਸਾਰਾ ਕੁਝ ਕਰਨ ਦੀ ਲੋੜ ਨਾ ਪੈਂਦੀ?
ਹਾਂਜੀ ਹਾਂਜੀ। ਆਪਣੀ ਕਮੇਟੀ ਤਾਂ ਉੱਠਦੀ ਨਹੀਂ ਸੀ, ਪਰ ਆਪਣੀ ਕਮੇਟੀ ਇਕੱਲਾ ਕੁਛ ਕਰ ਵੀ ਨਹੀਂ ਸਕਦੀ ਸੀ।
ਹਾਂ। ਹੂੰ।
ਜਦੋਂ ਇਹ ਬੈਠੇ ਰਹਿੰਦੇ, ਹੋਰ ਮੰਨ ਲਓ ਜੇ ਮਹੀਨਾ ਹੀ ਰੁਕ ਜਾਂਦੇ ਨਾ, ਤਾਂ ਵੀ ਸਾਰੇ ਮਸਲੇ ਹੱਲ ਹੋ ਜਾਣੇ ਸੀ।
ਜੀ।
ਹਾਂਜੀ, ਪਰ ਹੁਣ ਵੀ ਆਪਣੀ ਕਮੇਟੀ ਸਭ ਤੋਂ ਪਹਿਲਾਂ ਅੱਗੇ ਗਈ ਹੈ, ਫਿਰ ਦੂਜੀਆਂ ਕਮੇਟੀਆਂ ਤੁਰੀਆਂ ਨੇ।
ਹੂੰ। ਜੀ।
ਹਾਂਜੀ।
ਹੁਣ ਵੀ ਸਰਵਣ ਸਿੰਘ ਪੰਧੇਰ ਹਨਾ ਦਾ ਜਿਹੜਾ ਰੋਲ ਆ ਉਹ ਬਾ ਕਮਾਲ ਆ।
ਹਾਂਜੀ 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 ਹਾਂਜੀ
ਹੂੰ। ਕੱਲ੍ਹ ਸ਼ਾਇਦ ਤੁਹਾਨੂੰ ਵੀ ਪਤਾ ਲੱਗਿਆ ਹੋਊਗਾ, ਕੱਲ੍ਹ ਕਿਸਾਨਾਂ ਦੇ ਜਿਹੜੇ ਆਗੂ ਨੇ, ਆਗੂਆਂ ਨੇ ਕਿਹਾ ਕਿ ਅਸੀਂ ਅੱਗੇ ਤੁਰਾਂਗੇ।
ਹਾਂਜੀ
ਵਿੱਚ ਪੰਧੇਰ ਸਾਹਿਬ ਸੀਗੇ, ਡੱਲੇਵਾਲ ਸਾਹਿਬ ਸੀਗੇ, ਉਹਨਾਂ ਨੇ ਕਿਹਾ ਅਸੀਂ ਅੱਗੇ ਤੁਰਾਂਗੇ ਵੀ ਜੇਕਰ ਸਾਨੂੰ ਮਾਰ ਵੀ ਦੇਣਗੇ, ਸ਼ਹੀਦ ਵੀ ਕਰ ਦੇਣਗੇ ਤੇ ਮੰਗਾਂ ਮਨਾਏ ਬਿਨਾਂ ਸਾਡੀਆਂ ਲਾਸ਼ਾਂ ਨਾ ਚੱਕਿਓ।
ਹਾਂਜੀ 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 ਹਾਂਜੀ।
ਆਗੂਆਂ ਦੇ ਉਸ ਜਜ਼ਬੇ ਨੂੰ ਕਿੱਦਾਂ ਦੇਖ ਰਹੇ?
ਨਹੀਂ, ਪੰਧੇਰ ਸਾਹਿਬ ਸਾਰੇ, ਪੰਨੂ ਸਾਹਿਬ, ਸਭ ਦਾ ਜ- ਸਭ ਤੋਂ ਜਜ਼ਬਾ ਇਹਨਾਂ ਦਾ ਬਹੁਤ ਵੱਧ ਆ।
ਹੂੰ।
ਸਾਡੇ ਵਿੱਚ ਆਣ ਕੇ ਬਹਿੰਦੇ ਆ, ਰਹਿੰਦੇ ਆ, ਕਿਉਂਕਿ ਉਹਨਾਂ ਲੀਡਰਸ਼ਿਪ ਵਾਂਗੂ ਨਹੀਂ ਕਿ ਅਸੀਂ ਇੱਥੇ ਜਿਵੇਂ ਆ ਮਾੜੇ ਆ ਜਾਂ ਕੁਝ ਵੀ ਆ, ਉੱਦਾਂ ਨਹੀਂ ਕਰਦੇ।
ਹੂੰ।
ਜੇ ਉਹਨਾਂ ਨੇ ਕਿਹਾ ਵਾ ਤਾਂ ਉਹ ਅੱਗੇ ਜਾਣਗੇ।
ਹੂੰ। ਕਿਸਾਨਾਂ ਦੇ ਪ੍ਰਬੰਧ ਦੇ ਉੱਤੇ ਬੜੇ ਲੋਕ ਉਂਗਲਾਂ ਉਠਾਉਂਦੇ ਆ, ਬੜੇ ਲੋਕ ਕਹਿੰਦੇ ਕਿ ਏਡੇ ਵੱਡੇ ਟਰੈਕਟਰ ਕਿੱਥੋਂ ਆ ਗਏ, ਕਿਸਾਨਾਂ ਕੋਲ ਨਹੀਂ ਹੁੰਦੇ।
ਹਾਂਜੀ।
ਕੋਈ ਕਹਿੰਦਾ ਗੱਡੀਆਂ ਬੜੀਆਂ ਵੱਡੀਆਂ ਨੇ, ਕਿਸਾਨਾਂ ਕੋਲ ਨਹੀਂ ਹੁੰਦੀਆਂ।
ਹਾਂਜੀ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਤਬਕਾ ਹੈਗਾ, ਉਹ ਤਬਕੇ ਬਾਰੇ ਸੰਗਤ ਵੀ ਜਾਣਦੀ, ਤੁਸੀਂ ਵੀ ਜਾਣਦੇ ਹੋ।
ਹਾਂਜੀ।
ਉਹ ਤਬਕੇ ਦਾ ਪੂਰਾ ਜ਼ੋਰ ਲੱਗਿਆ ਇਸ ਗੱਲ ਦੇ ਉੱਤੇ ਕਿ ਨਹੀਂ, ਇਹ ਕਿਸਾਨ ਨਹੀਂ ਹੋ ਸਕਦੇ, ਕਿਸਾਨਾਂ ਕੋਲ ਏਡੀਆਂ ਵੱਡੀਆਂ ਗੱਡੀਆਂ ਨਹੀਂ ਹੁੰਦੀਆਂ, ਮਰਸੀਡੀਜ਼ ਬੈਂਜ਼ ਖੜ੍ਹੀਆਂ, ਕਦੇ ਬੀ ਐਮ ਡਬਲਯੂ ਖੜ੍ਹੀਆਂ, ਇਹ ਕਿਸਾਨ ਨਹੀਂ ਹੋ ਸਕਦੇ।
ਹਾਂਜੀ।
ਉਸ ਤਬਕੇ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿਸਾਨਾਂ ਦੇ ਕੋਲ, ਮੰਨ ਲਓ ਜੇ ਕਿਸੇ ਕਿਸਾਨ ਦੇ ਕੋਲ ਵੱਡੀ ਗੱਡੀ ਹੈ ਵੀ, ਕਿ ਕਿਸਾਨ ਨੇ ਕਿਤੋਂ ਲੁੱਟੀ ਤਾਂ ਨਹੀਂ, ਆਪਦੀ ਮਿਹਨਤ ਕਰਕੇ ਕਮਾਈ ਹੈ।
ਹਾਂਜੀ। ਹਾਂਜੀ, ਮਿਹਨਤ ਕਰਕੇ ਖਾਂਦੇ ਅਸੀਂ।
ਹੂੰ।
ਮਤਲਬ ਕਿ ਜਿਵੇਂ ਸਾਡੇ ਵੇਖੀ ਜਾਈਏ, ਅਸੀਂ ਪੜਦਾਦੇ ਸਾਡੇ ਸ਼ੁਰੂ, ਅਸੀਂ ਕਿਹੜਾ ਗਰੀ ਗਰੀਬ ਰਹੇ ਹਾਂ।
ਹੂੰ।
ਅਸ ਅਸਲ 'ਚ ਸਭ ਤੋਂ ਜ਼ਿਆਦਾ ਮਤਲਬ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਜ਼ਿਆਦਾ ਅਸੀਂ ਅਮੀਰ ਇਹੀ ਰਹੇ।
ਜੀ।
ਠੀਕ ਆ, ਅਤੇ ਫਿਰ ਹੀ ਆ ਆਏ ਆ ਪੰਡਿਤ ਸਾਰੇ, ਜੋ ਮਤਲਬ ਕਹਿ ਸਕਦੇ ਹਾਂ, ਸਾਰੇ ਹੀ ਬਾਅਦ 'ਚ ਹੀ ਆਏ।
ਹੂੰ।
ਅਤੇ ਆਪਾਂ ਕਿਹੜਾ ਕਿਤੇ ਖੋਹ ਕੇ ਲਿਆਏ ਹਾਂ।
ਹੂੰ ਬਿਲਕੁਲ।
ਹਾਂਜੀ।
ਸਾਡਾ ਗੁਰੂ ਤਾਂ ਉਹ ਆ ਜਿਹਨੇ ਸਾਰਾ ਕੁਝ ਨਦੀ ਦੇ ਵਿੱਚ ਰੋੜ ਦਿੱਤਾ ਸੀ।
ਹਾਂਜੀ।
ਅਨੰਦਪੁਰ ਸਾਹਿਬ ਸਾਡੇ ਗੁਰੂ ਦਾ ਵਸਾਇਆ ਹੋਇਆ ਨਗਰ ਸੀ, ਸ਼ਹਿਰ ਸੀ, ਧਰਤੀ ਸੀ।
ਹਾਂਜੀ।
ਤੇ ਜਦੋਂ ਸਮਝੌਤੇ ਹੋਏ, ਸਮਝੌਤਿਆਂ ਦਾ ਵੀ ਪਤਾ ਸੀ ਮੇਰੇ ਪਾਤਸ਼ਾਹ ਨੂੰ ਕਿ ਨਹੀਂ, ਇਹਨਾਂ ਲੋਕਾਂ ਨੇ ਸਮਝੌਤਿਆਂ ਤੋਂ ਭੱਜਣਾ, ਪਰ ਫਿਰ ਵੀ ਉਹਨਾਂ ਨੂੰ ਮੌਕਾ ਦਿੱਤਾ, ਨੰਦਾਂ ਦੀ ਪੁਰੀ ਛੱਡੀ ਤੇ ਜਿਹੜੀ ਧਨ ਦੌਲਤ ਸੀ ਸਭ ਕੁਝ ਸਰਸਾ ਦੇ ਵਿੱਚ ਰੋੜ ਦਿੱਤਾ। ਤੇ ਉਸ ਬਾਜਾਂ ਵਾਲੇ ਪਿਤਾ ਦੀ ਅਸੀਂ ਅੰਸ਼ ਬੰਸ ਹਾਂ, ਉਸ ਬਾਜਾਂ ਵਾਲੇ ਪਿਤਾ ਦਾ ਅਸੀਂ ਖੂਨ ਆ। ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਅਸੀਂ ਆਪਦੇ ਬਾਪੂ ਦੇ ਦੱਸੇ ਰਾਹ ਤੇ ਉਸ ਤਰੀਕੇ ਦੇ ਨਾਲ ਨਹੀਂ ਚੱਲੇ। ਜੇ ਉਸ ਤਰੀਕੇ ਦੇ ਨਾਲ ਚੱਲੇ ਹੁੰਦੇ ਤੇ ਇਹਨਾਂ ਸਰਕਾਰਾਂ, ਇਹਨਾਂ ਹਕੂਮਤਾਂ ਦੀ ਕੋਈ ਜੁਰਤ ਨਹੀਂ ਸੀ ਪੈਣੀ ਕਿ ਸਾਡੀ ਵਾਹ ਵੱਲ ਵੀ ਵੇਖ ਜਾਂਦੇ। ਪਰ ਅੰਸ਼ ਬੰਸ ਅਸੀਂ ਉਸੇ ਬਾਪੂ ਦੀ ਹਾਂ। ਜੇ ਉਹ ਬਾਪੂ ਆਪਣੇ ਪੁੱਤਰਾਂ ਨੂੰ ਨੀਹਾਂ ਦੇ ਵਿੱਚ ਚਿਣਾ ਸਕਦਾ ਤੇ ਫਿਰ ਗੁਰਜੀਤ ਸਿੰਘ ਵਰਗੇ ਹਜ਼ਾਰਾਂ ਨੌਜਵਾਨ ਇਹਨਾਂ ਦੀਆਂ ਗੋਲੀਆਂ ਦਾ ਸਾਹਮਣਾ ਕਰ ਸਕਦੇ ਆ, ਹਜ਼ਾਰਾਂ ਨੌਜਵਾਨ ਛਾਤੀਆਂ ਦੇ ਉੱਤੇ ਉਹ ਗੋਲੀਆਂ ਖਾ ਸਕਦੇ ਆ, ਕਿਉਂਕਿ ਖਾਲਸੇ ਦੇ ਹਿੱਸੇ ਲੜਨਾ ਤੇ ਮਰਨਾ ਆਇਆ, ਕਿਉਂਕਿ ਸਿੱਖਾਂ ਦੇ ਹਿੱਸੇ ਇਹ ਸਭ ਕੁਝ ਆਇਆ। ਅਖੀਰ ਤੇ ਸੰਗਤ ਨੂੰ ਕੋਈ ਮੈਸੇਜ, ਕੋਈ ਨੌਜਵਾਨਾਂ ਨੂੰ, ਕੋਈ ਆਗੂਆਂ ਨੂੰ, ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਗੱਲਬਾਤ ਜਿਹੜੀ ਤੁਸੀਂ ਕਹਿਣੀ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਮਤਲਬ ਕਿ ਆਪਣਾ ਡਟੇ ਰਹੋ, ਪਰ ਅੱਗੇ ਧਿਆਨ ਨਾਲ, ਕਿਉਂਕਿ ਉਹ ਤਰਸ ਨਹੀਂ ਕਰਦੇ, ਮਤਲਬ ਪਰ ਵਾਪਸ ਨਹੀਂ ਮੁੜਨਾ ਚਾਹੀਦਾ ਹੁਣ ਆਪਾਂ ਨੂੰ।
ਹੂੰ ਹੂੰ ਜੀ।
ਹਾਂਜੀ, ਜੇ ਕਹਿੰਦੇ ਆ ਕਿ ਪੰਜ ਸਾਲ ਵਾਲੇ ਐਮ ਐਸ ਸੀ ਲੈ ਐਮ ਐਸ ਪੀ ਲੈ ਕੇ ਵਾਪਸ ਆ ਜਾਓ, ਪਰ ਨਹੀਂ ਹੋਣਾ ਚਾਹੀਦਾ।
ਹੂੰ ਕਿਉਂਕਿ ਵਾਪਸ ਮੁੜ ਕੇ ਤਾਂ ਅੱਗੇ ਘਾਟਾ ਖਾ ਲਿਆ ਹੁਣ।
ਹਾਂਜੀ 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 ਵਾਪਸ ਨਹੀਂ ਮੁੜਨਾ ਚਾਹੀਦਾ, ਅੱਗੇ ਵਧੋ ਪਰ ਧਿਆਨ ਨਾਲ।
ਹੂੰ ਹੂੰ ਕਿ ਕਿੰਨੇ ਚਿਰ ਚ ਡਾਕਟਰ ਨੇ ਕਿਹਾ ਠੀਕ ਹੋ ਜਾਣਗੀਆਂ ਦੋਵੇਂ ਚੀਜ਼ਾਂ?
ਇਹਨਾਂ ਦਾ ਮਤਲਬ ਮਹੀਨਾ ਹੈ ਕਿ ਮਹੀਨੇ ਬਾਅਦ ਪਲਸਤਰ ਲੱਥੂਗਾ, ਫਿਰ ਐਕਸਰੇ ਹੋਣਗੇ, ਫਿਰ ਪਤਾ ਲੱਗੂਗਾ ਠੀਕ ਹੋਇਆ ਕਿ ਜਿਵੇਂ ਕਿਵੇਂ।
ਹੂੰ ਹੂੰ ਆਹ ਵਾਲਾ ਜ਼ਖਮ ਉੱਪਰਲਾ ਅੱਖ ਵਾਲਾ
ਅੱਖ ਵਾਲਾ ਤਾਂ ਮਤਲਬ ਹਜੇ ਇੱਦਾਂ ਹੀ ਆ, ਕੱਲ੍ਹ ਮਤਲਬ ਟਾਂਕੇ ਕਢਾਏ ਆ।
ਅੱਲਾ ਹਾਲ ਹੈ ਨਾ।
ਹਾਂਜੀ।
ਹੂੰ ਠੀਕ ਹੋਣ ਤੋਂ ਬਾਅਦ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇਗਾ, ਉਸ ਤੋਂ ਪਹਿਲਾਂ ਮੋਰਚਾ ਫਤਿਹ ਹੋ ਜਾਵੇ, ਨਹੀਂ ਤੇ ਠੀਕ ਹੋਣ ਤੋਂ ਬਾਅਦ ਗੁਰਜੀਤ ਸਿੰਘ ਦੁਬਾਰਾ ਜਾਣਗੇ।
ਹਾਂਜੀ ਹਾਂਜੀ। ਜ਼ਰੂਰ ਜ਼ਰੂਰ ਜਾਵਾਂਗੇ, ਜ਼ਰੂਰ ਜ਼ਰੂਰ।
ਹੂੰ ਸੰਗਤ ਜੀ, ਹਾਂ ਬਿਲਕੁਲ।
ਕਿਉਂਕਿ ਕਮੇਟੀ ਦਾ ਸਾਥ ਨਹੀਂ ਛੱਡ ਸਕਦੇ ਆਪਾਂ, punjab ਦਾ ਸਾਥ ਨਹੀਂ ਛੱਡ ਸਕਦੇ। ਹਾਂਜੀ।
ਸੰਗਤ ਜੀ, ਇਹ ਜਜ਼ਬਾ ਹੈ। ਮੇਰੇ ਵਰਗੇ ਨੂੰ ਕਿਤੇ ਝਰੀਟ ਵੀ ਆ ਜੇ ਨਾ ਤੇ ਵੀਹ ਵਾਰ ਸੋਚਦਾ ਕਿ ਨਹੀਂ ਯਾਰ, ਆਹ ਪੰਗਾ ਗਲਤ ਲੈ ਲਿਆ ਸੀ, ਦੁਬਾਰਾ ਨਹੀਂ ਲੈਣਾ। ਪਰ ਇਹ ਵੀਰ, ਇਹ ਯੋਧਾ ਕਹਿ ਰਿਹਾ ਕਿ ਇੱਕ ਮਹੀਨੇ ਦਾ ਸਮਾਂ ਲੱਗ ਜਾਣਾ ਪਲਸਤਰ ਨੂੰ ਤੇ ਅੱਖ ਵਾਲਾ ਜ਼ਖਮ ਵੀ ਹਜੇ ਅੱਲਾ। ਕਹਿੰਦੇ ਪਰ ਠੀਕ ਹੋ ਗਿਆ, ਉਸ ਤੋਂ ਪਹਿਲਾਂ ਮੋਰਚਾ ਫਤਿਹ ਹੋ ਜਾਵੇ, ਸਰਕਾਰ ਸਾਡੀਆਂ ਮੰਗਾਂ ਮੰਨ ਲਵੇ, ਅਸੀਂ ਦਿੱਲੀ ਲੈਣ ਕੀ ਜਾਣਾ।
ਦਿੱਲੀ ਜਾਣਾ ਤਾਂ ਅਸੀਂ ਤਾਂ ਹੀ ਚਾਹੁੰਦੇ ਹਾਂ ਕਿਉਂਕਿ ਸਾਡੀਆਂ ਮੰਗਾਂ ਅਧੂਰੀਆਂ ਨੇ, ਤੇ ਜੇ ਸਰਕਾਰ ਮੰਗਾਂ ਮੰਨ ਲਵੇ ਅਸੀਂ ਦਿੱਲੀ ਲੈਣ ਕੀ ਜਾਣਾ, ਤੇ ਜੇਕਰ ਮੰਗਾਂ ਨਹੀਂ ਮੰਨੀਆਂ ਗਈਆਂ, ਜੇਕਰ ਕਿਸਾਨ ਕੂਚ ਦਿੱਲੀ ਨੂੰ ਕਰਦੇ ਨੇ ਤਾਂ ਫਿਰ ਇਹ ਯੋਧੇ ਦੁਬਾਰਾ ਵੀ ਜਾਣਗੇ। ਸੰਗਤ ਜੀ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਤੇ ਇੱਕ ਮੈਂ ਜ਼ਰੂਰੀ ਬੇਨਤੀ ਕਰ ਦਵਾਂ ਕਿ ਜਿਹੜੇ ਵੀ ਦਰਸ਼ਕ, ਜਿੰਨੀ ਵੀ ਸੰਗਤ, ਜਿੰਨੇ ਵੀ ਵੀਰ ਭੈਣ ਭਰਾ, ਸਾਡੇ ਬਜ਼ੁਰਗ ਘਰਾਂ ਦੇ ਵਿੱਚ ਨਿਤਨੇਮ ਕਰਦੇ ਹੋ, ਜਦੋਂ ਤੱਕ ਸਾਡਾ ਕਿਸਾਨ ਮੋਰਚਾ ਚੱਲ ਰਿਹਾ ਓਨਾ ਚਿਰ ਸਾਡੇ ਕਿਸਾਨ ਮੋਰਚੇ ਦੇ ਵਿੱਚ ਲੜਨ ਵਾਲੇ ਯੋਧਿਆਂ ਦੇ ਲਈ ਅਰਦਾਸ ਜ਼ਰੂਰ ਕਰਿਓ, ਜਾਂ ਉੱਥੋਂ ਜ਼ਖਮੀ ਹੋ ਕੇ ਆਏ ਸਾਡੇ ਇਸ ਭਰਾ ਵਰਗੇ ਯੋਧਿਆਂ ਦੇ ਲਈ ਤੰਦਰੁਸਤੀ ਦੀ, ਸਿਹਤਯਾਬੀ ਦੀ ਅਰਦਾਸ ਜ਼ਰੂਰ ਕਰਿਓ। ਕਿਉਂਕਿ ਜੇ ਅੱਜ ਤੁਸੀਂ ਘਰਾਂ ਦੇ ਵਿੱਚ ਬੈਠੇ ਹੋਏ ਹੋ ਤੇ ਪਰ ਜਿਹੜੇ ਉੱਥੇ ਲੋਕ ਲੜ ਰਹੇ ਆ, ਮੰਗਾਂ ਉਹਨਾਂ ਕੱਲਿਆਂ ਦੀਆਂ ਨਹੀਂ, ਮੰਗਾਂ ਪੂਰੇ punjab ਦੀਆਂ। ਤੇ ਮੈਂ ਤਾਂ ਇਸ ਗੱਲੋਂ ਵੀ ਹੈਰਾਨ ਆ ਕਿ ਮੰਗਾਂ ਇਕੱਲੇ punjab ਦੀਆਂ ਵੀ ਨਹੀਂ, ਮੰਗਾਂ ਪੂਰੇ ਭਾਰਤ ਦੀਆਂ। ਤੇ ਭਾਰਤ ਦੇ ਵਿੱਚ ਬਹੁਤ ਸੂਬੇ ਨੇ ਜਿੱਥੇ ਖੇਤੀ ਹੁੰਦੀ ਹੈ, ਬਹੁਤਾਂਤ ਸੂਬਿਆਂ ਦੇ ਵਿੱਚ ਖੇਤੀ ਹੁੰਦੀ ਹੈ, ਤੇ ਜੇਕਰ ਇਹ ਮੰਗਾਂ ਮਨਵਾਈਆਂ ਜਾਂਦੀਆਂ ਤੇ ਫਾਇਦਾ ਇਹਦਾ ਸਾਰੇ ਭਾਰਤ ਨੂੰ ਹੋਣਾ। ਪਰ ਅੱਜ ਬਾਰਡਰਾਂ ਦੇ ਉੱਤੇ ਜੇ ਲੜ ਰਿਹਾ ਤੇ punjab ਦਾ ਨੌਜਵਾਨ ਲੜ ਰਿਹਾ, punjab ਦਾ ਕਿਸਾਨ ਲੜ ਰਿਹਾ। ਜੇ ਬਾਰਡਰਾਂ ਦੇ ਉੱਤੋਂ ਕੱਲ੍ਹ ਲਾਸ਼ ਉੱਠੀ ਹੈ ਤੇ punjab ਦੇ ਨੌਜਵਾਨ ਦੀ ਉੱਠੀ ਹੈ। ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਸੀ ਕਿ ਚੀਨ ਦੇ ਬਾਰਡਰ, ਪਾਕਿਸਤਾਨ ਦੇ ਬਾਰਡਰਾਂ ਦੇ ਉੱਤੋਂ ਅਕਸਰ ਹੀ punjab ਨੂੰ ਜਿਹੜੀਆਂ ਲਾਸ਼ਾਂ ਆ ਉਹ ਸਾਡੇ ਪੁੱਤਰਾਂ ਦੀਆਂ ਆਉਂਦੀਆਂ ਰਹਿੰਦੀਆਂ। punjab ਦੇ ਵਿੱਚ ਇੱਕ ਵੀ ਪਿੰਡ ਨਹੀਂ ਗਾ ਜਿਹੜੇ ਪਿੰਡ ਕਿਸੇ ਨਾ ਕਿਸੇ ਸਾਡੇ ਫੌਜੀ ਜਵਾਨ ਦੀ ਲਾਸ਼ ਨਹੀਂ ਪਹੁੰਚੀ। ਇਹ ਸਾਡਾ ਜਜ਼ਬਾ। ਹੈਰਾਨ ਕਈ ਵਾਰੀ ਇਸ ਗੱਲੋਂ ਵੀ ਹੋ ਜਾਂਦੇ ਹਾਂ ਕਿ ਜਿਹੜੇ ਪੁੱਤਰ ਨੇ ਉਹ ਪਾਕਿਸਤਾਨ ਦੀ ਔਰ ਚੀਨ ਦੀ ਗੋਲੀ ਦਾ ਸਾਹਮਣਾ ਕਰ ਰਹੇ ਨੇ ਤੇ ਉਹਨਾਂ ਦੇ ਭਰਾ ਜਾਂ ਉਹਨਾਂ ਦੇ ਮਾਪੇ ਆਪਣੇ ਹੀ ਦੇਸ਼ ਦੇ ਵਿੱਚ ਹਰਿਆਣਾ ਪੁਲਿਸ, ਦਿੱਲੀ ਪੁਲਿਸ ਦੀਆਂ ਗੋਲੀਆਂ ਦਾ ਸਾਹਮਣਾ ਕਰ ਰਹੇ ਨੇ। ਸੰਗਤ ਜੀ, ਆਪਣੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰਦੇ ਹੋਏ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਤੇ ਤੁਹਾਡੇ ਆਸ-ਪਾਸ ਵੀ ਜੇ ਕੋਈ ਨੌਜਵਾਨ ਇਸ ਵੀਰ ਦੀ ਤਰ੍ਹਾਂ ਸਰਕਾਰ ਦੇ ਅੱਤਿਆਚਾਰ ਦਾ ਸ਼ਿਕਾਰ ਹੋ ਕੇ ਪਹੁੰਚਿਆ ਤੇ ਉਹਨੂੰ ਹੌਸਲਾ ਵੀ ਜ਼ਰੂਰ ਦਿਆ ਜੇ, ਕਿਉਂਕਿ punjab ਦੇ ਵਿੱਚ punjab ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਪੈਂਦੀਆਂ ਹੀ ਰਹਿਣੀਆਂ ਨੇ। ਇਹ ਸਭ ਕੁਝ punjab ਦੇ ਹਿੱਸੇ ਆਇਆ। ਜੇ ਦੂਜੇ ਲੋਕਾਂ ਦੇ ਉੱਤੇ ਅੱਤਿਆਚਾਰ ਅੱਜ ਨਹੀਂ ਹੋ ਰਿਹਾ, punjab ਦੇ ਉੱਤੇ ਅੱਤਿਆਚਾਰ ਹੋ ਰਿਹਾ, ਤੇ ਇਹਦਾ ਸਿੱਧਾ ਸਿੱਧਾ ਮਤਲਬ ਇਹ ਆ ਕਿ ਦੂਜੇ ਲੋਕਾਂ ਦੇ ਵਾਂਗੂ ਅਸੀਂ ਝੁਕਣ ਵਾਲੇ ਨਹੀਂ, ਦੂਜੇ ਲੋਕਾਂ ਦੀ ਤਰ੍ਹਾਂ ਅਸੀਂ ਈਨ ਮੰਨਣ ਵਾਲੇ ਨਹੀਂ, ਸਿਰ ਜਿਹੜਾ ਹੈਗਾ ਅਸੀਂ ਝੁਕਾਉਣ ਵਾਲੇ ਨਹੀਂ, ਅਸੀਂ ਸਿਰ ਨੂੰ, ਅਸੀਂ ਮੁੱਛ ਨੂੰ, ਅਸੀਂ ਧੌਣ ਨੂੰ ਖੜੀ ਕਰਕੇ ਜਿਹੜਾ ਜਿਉਣ ਵਾਲੇ ਲੋਕ ਆ, ਤੇ ਫਿਰ ਸਾਡੇ ਉੱਤੇ ਅੱਤਿਆਚਾਰ ਹੋਣਾ ਵੀ ਲਾਜ਼ਮੀ ਹੈ, ਕਿਉਂਕਿ ਉਹਨਾਂ ਕੌਮਾਂ ਦੇ ਉੱਤੇ ਅੱਤਿਆਚਾਰ ਹੁੰਦਾ ਜਿਹੜੇ ਲੋਕ ਆਪਦੇ ਰੁਤਬਾ ਰੱਖਦੇ ਨੇ, ਜਿਹੜੇ ਲੋਕ ਆਪਦਾ ਵਜੂਦ ਰੱਖਦੇ ਨੇ। ਸੰਗਤ ਜੀ, ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰੋ। ਕਿਸਾਨ ਮੋਰਚੇ ਦੀ ਹਰ ਅਪਡੇਟ ਲੈ ਕੇ ਤੁਹਾਡੇ ਨਾਲ ਮੈਂ ਸਾਂਝ ਪਾਉਂਦਾ ਰਹਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।